ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਇਸਲਾਮ ਭਾਈਚਾਰੇ ਵੱਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਨਮਾਜ਼ ਪੜ੍ਹੀ ਜਾਂਦੀ ਹੈ। ਦੋ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਕੁਝ ਸ਼ਿਵ ਸੈਨਾ ਵਾਲੇ ਵੀਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਪੱਤਰਕਾ ਲਿਖਦੇ ਨੇ, ਜਿਹਦੇ ਵਿੱਚ ਉਹਨਾਂ ਨੇ ਇਹ ਮੰਗ ਰੱਖੀ ਹੈ ਕਿ ਜੇਕਰ ਇਸਲਾਮ ਭਾਈਚਾਰੇ ਨੂੰ ਇਜਾਜ਼ਤ ਦਿੱਤੀ ਜਾ ਸਕਦੀ ਹੈ ਨਮਾਜ਼ ਪੜ੍ਹਨ ਦੀ ਤੇ ਸਾਨੂੰ ਕਿਉਂ ਨਹੀਂ?
ਪਹਿਲੀ ਗੱਲ ਤੇ ਮੈਨੂੰ ਇਹ ਲੱਗਦਾ ਜੀ, ਜਿਹੜੇ ਗੁਰੂ ਘਰ ਦੇ ਪ੍ਰਬੰਧਕ ਆ, ਜਿਨ੍ਹਾਂ ਨੇ ਦਰਬਾਰ ਦੇ ਅੰਦਰ ਨਮਾਜ਼ ਪੜ੍ਹਨ ਦੀ ਆਗਿਆ ਦਿੱਤੀ, ਉਹਨਾਂ ਨੂੰ ਗੁਰੂ ਘਰ ਦੀ ਮਰਿਆਦਾ ਦਾ ਬਿਲਕੁਲ ਪਤਾ ਨਹੀਂ ਹੈਗਾ ਨਾ।
ਜੀ, ਹੂੰ ਹੂੰ ਜੀ
ਤੇ ਉੱਥੋਂ ਦੀ ਸੰਗਤ ਨੂੰ ਵੀ ਉਹਨਾਂ ਨੂੰ ਜਾ ਕੇ ਪੁੱਛਣਾ ਚਾਹੀਦਾ, ਸਵਾਲ ਕਰਨਾ ਚਾਹੀਦਾ ਵੀ ਇਹ ਕਿਹੜੀ ਮਰਿਆਦਾ ਅਨੁਸਾਰ ਹੈ ਕਿ ਉੱਥੇ ਅੰਦਰ ਤੁਸੀਂ ਨਮਾਜ਼ ਪੜ੍ਹ ਸਕਦੇ ਜੀ।
ਹੂੰ
ਹੁਣ ਮੁਸਲਮਾਨ ਵੇਖੋ ਵੀ ਸਭ ਤੋਂ ਵੱਡੀ ਗੱਲ ਤੇ ਇਹ ਕਿ ਮੁਸਲਮਾਨ ਕਹਿੰਦਾ ਕਿ ਰੱਬ ਪੱਛਮ 'ਚ ਔਰ ਕਿਤੇ ਨਹੀਂ ਹੈਗਾ।
ਹੂੰ
ਤੇ ਸਾਡਾ ਗੁਰਦੁਆਰਾ, ਸਾਡਾ ਗੁਰੂ ਘਰ ਕੀ, ਸਾਡਾ ਸਿਧਾਂਤ ਗੁਰਬਾਣੀ ਕੀ ਕਹਿ ਰਹੀ ਜੇ ਘੱਟ ਘੱਟ ਮੈਂ ਹਰ ਜੂ ਬਸੇ, ਹਨਾ?
ਬਿਲਕੁਲ,
ਕਿ ਉੱਥੇ ਤੇ ਵਿਚਾਰਧਾਰਾ ਨਹੀਂ ਰਲਦੀ।
ਹੂੰ
ਤੇ ਤੁਸੀਂ ਫਿਰ ਉੱਥੇ ਦਰਬਾਰ ਦੇ ਵਿੱਚ ਜਾਂ ਤੇ ਇਹਨਾਂ ਨੂੰ ਕਹੋ ਕਿ ਤੁਸੀਂ ਆਪਣੇ ਪੂਰਬ ਵੱਲ ਨੂੰ ਮੂੰਹ ਕਰਕੇ ਕਰੋ ਨਮਾਜ਼ ਅਦਾ, ਹਾਲਾਂਕਿ ਜਦੋਂ ਤੇ ਵਿਚਾਰਧਾਰਾ ਨਹੀਂ ਰਲਦੀ।
ਹੂੰ
ਹੁਣ ਪਰ ਦੇਖੋ ਕਿ ਇਹਨਾਂ ਸਾਂਝੇ ਪੁਣੇ ਦੇ ਨਾਂ ਥੱਲੇ ਉਹ ਮਰਿਆਦਾ ਦੀਆਂ ਧੱਜੀਆਂ ਉਡਾਉਂਦੇ ਕਿ ਜਿਹੜਾ ਤੁਮਕੋ ਤੁਮਾਰਾ ਖੂਬ ਆ ਉਹ ਉਹਨਾਂ ਦੇ ਘਰੇ ਆ ਨਾ, ਮਸਜਿਦ ਦੇ ਵਿੱਚ ਭਾਵੇਂ ਉਹ ਪੰਜ ਵਾਰੀ ਨਮਾਜ਼ ਪੜ੍ਹਨ, ਭਾਵੇਂ ਉਹ ਸਾਰਾ ਦਿਨ ਨਮਾਜ਼ ਪੜ੍ਹੀ ਜਾਣ।
ਹੂੰ ਉਹਨਾਂ ਦੇ ਘਰੇ ਬਿਲਕੁਲ। ਹੂੰ
ਨਾ ਕਿ ਦੂਜੀ ਗੱਲ ਕਿ ਤੁਸੀਂ, ਮੈਂ ਕਹਿੰਦਾ ਕਿ ਜਿਹੜੇ ਉਹ ਪ੍ਰਬੰਧਕ ਆ ਜਾਂ ਜਿਹੜੇ ਸਿੱਖ ਇਸ ਗੱਲ ਨੂੰ ਬੜਾ ਜੀ ਪਿਆਰ ਵਾਲੀ ਭਾਈਚਾਰਕ ਸਾਂਝ ਵਾਲੀ ਗੱਲ ਮੰਨਦੇ ਆ ਕਿ ਉਹ ਕਦੀ ਮਸਜਿਦ ਦੇ ਵਿੱਚ ਜਾ ਕੇ ਨਿਤਨੇਮ ਕਰਕੇ ਆਇਆ ਕਰਨ ਦੇ ਵਿੱਚ।
ਹੂੰ ਇੱਕ ਇਸਲਾਮ ਦੇ ਮੈਂ ਮੌਲਵੀ ਦੀ ਗੱਲ ਸੁਣ ਰਿਹਾ ਸੀ ਸੋਸ਼ਲ ਮੀਡੀਆ ਤੇ, ਉਹ ਕਹਿੰਦਾ ਵੀ ਜੇ ਕਿਸੇ ਨੂੰ ਇਤਰਾਜ਼ ਹੈ ਇਸ ਚੀਜ਼ ਦਾ ਵੀ ਅਸੀਂ ਨਮਾਜ਼ ਨਹੀਂ ਪੜ੍ਹ ਸਕਦੇ ਗੁਰੂ ਘਰ ਜਾ ਕੇ, ਉਹ ਕਹਿੰਦਾ ਫਿਰ ਫਰੀਦ ਸਾਹਿਬ ਦੇ ਸ਼ਲੋਕ ਵੀ ਕੱਢ ਦਿਓ ਵਿੱਚੋਂ, ਕਬੀਰ ਸਾਹਿਬ ਦੀ ਬਾਣੀ ਵਿੱਚੋਂ ਕੱਢ ਦਿਆ ਕਰੋ, ਉਹ ਵੀ ਤਾਂ ਮੁਸਲਮਾਨ ਨੇ।
ਜੇ ਤੁਸੀਂ ਉਹਦੇ ਆਧਾਰ ਤੇ ਸਾਡੇ ਗੁਰੂ ਘਰ ਦੀ ਮਰਿਆਦਾ ਨੂੰ ਢਾਹ ਲਾਉਣੀ ਆ, ਉਹ ਤੇ ਮਰਿਆਦਾ ਨੂੰ ਢਾਹ ਲਾਉਂਦੇ ਜੇ ਨਾ, ਜਾਂ ਤੇ ਫਿਰ ਤੁਸੀਂ ਉਹ ਜਿਹੜੀ ਵੇਖੋ ਹੁਣ ਫਰੀਦ ਜੀ ਦੇ ਸ਼ਲੋਕ ਸਾਰੇ ਨਹੀਂ ਬਾਣੀ ਚ ਦਰਜ, ਜਿਹੜੇ ਉਹ ਥੋੜੇ ਕੁਝ ਦਰਜ ਆ ਹਨਾ, ਜਿਹੜੇ ਉਸ ਵਿਚਾਰਧਾਰਾ ਦੇ ਨਾਲ ਮੇਲ ਖਾਂਦੇ ਸੀ ਹਨਾ।
ਹੂੰ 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 ਜਿਹੜੇ ਵਿਚਾਰਧਾਰਾ ਨਾਲ ਮੇਲ ਖਾਂਦੇ। ਹੂੰ
ਕਿ ਜੇ ਹੁਣ ਅੱਜ ਤੁਸੀਂ ਉਹ ਜਦੋਂ ਵਿਚਾਰਧਾਰਾ ਆਪਣੀ ਮੇਲ ਹੀ ਨਹੀਂ ਖਾਂਦੀ, ਤੁਸੀਂ ਕਹਿੰਦੇ ਜੇ ਪੱਛਮ ਚ ਰੱਬ ਆ, ਸਾਡਾ ਕਹਿੰਦੇ ਘੱਟ ਘੱਟ ਮਿਹਾਰ ਜੂ ਬਸੇ ਹਨਾ, ਕਿ ਜਦੋਂ ਉੱਥੇ ਮੇਲ ਹੀ ਨਹੀਂ ਖਾਂਦੀ ਤੇ ਫਿਰ ਤੁਹਾਨੂੰ ਉੱਥੇ ਵੀ ਕਾਹਦੀ ਜਗ੍ਹਾ
ਹੂੰ ਕੱਟ ਕੱਟ ਬਿਲਕੁਲ। ਇਹ ਤੇ ਕਿਉਂ ਨਹੀਂ ਕਿਸੇ ਜਥੇਬੰਦੀ ਦਾ ਬਿਆਨ ਆਇਆ?
ਹਨਾ। ਕਿ ਸਿਆਸਤ ਕਰਕੇ ਬਿਆਨ ਨਹੀਂ ਆਇਆ, ਪਰ ਮੈਂ ਕਹਿੰਦਾ ਕਿ ਇਹੋ ਜਿਹੀ ਸਿਆਸਤ ਜੇ ਸਿੱਖ ਕਰਨ ਦਿਆ ਤਾਂ ਉਹ ਸਿੱਖ ਨਹੀਂ।
ਹੂੰ
ਸਿੱਖ ਦੇ ਲਈ ਤੇ ਏਡੀ ਯਾਰ ਮਾੜੀ ਸਿਆਸਤ, ਉਹਦੇ ਲਈ ਤੇ ਮਰਿਆਦਾ ਸਭ ਤੋਂ ਉੱਤੇ ਆ, ਗੁਰੂ ਘਰ ਸਭ ਤੋਂ ਉੱਤੇ ਆ।
ਹੂੰ
ਆਪਾਂ ਦੇਖਦੇ ਹਾਂ ਕਿ ਜਿਹੜਾ ਪੀਰੀ ਦਾ ਨਿਸ਼ਾਨ ਸਾਹਿਬ ਉੱਚਾ ਵਾ ਤੇ ਮੀਰੀ ਦਾ ਨੀਵਾਂ ਵਾ ਹਨਾ, ਕਿ ਧਰਮ ਉੱਚਾ ਤੇ ਸਿਆਸਤ ਨੀਵੀਂ ਆ, ਤੇ ਇਹਨਾਂ ਨੇ ਧਰਮ ਨੀਵਾਂ ਕਰਕੇ ਸਿਆਸਤ ਉੱਚੀ ਕਰਤੀ।
ਹੂੰ ਬਿਲਕੁਲ। ਹੂੰ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ, ਮੈਂ ਹਾਂ ਗੁਰਦਿਆਲ ਸਿੰਘ। ਤੇ ਅਕਸਰ ਅ, ਸਿੱਖ ਕੌਮ ਦੇ ਵਿੱਚ ਜਦੋਂ ਵੀ ਕੋਈ ਵਿਵਾਦ ਛਿੜਦਾ ਹੈ ਤੇ ਉੱਤੇ ਆਪਾਂ ਵਿਚਾਰ ਚਰਚਾ ਕਰਦੇ ਹੁੰਦੇ ਆ। ਅੱਜ ਇੱਕ ਨਵਾਂ ਵਿਵਾਦ ਨਿਕਲ ਕੇ ਸਾਹਮਣੇ ਆਇਆ ਹੈ। ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਇਸਲਾਮ ਭਾਈਚਾਰੇ ਵੱਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਨਮਾਜ਼ ਪੜ੍ਹੀ ਜਾਂਦੀ ਹੈ। ਉਸ ਤੋਂ ਬਾਅਦ ਕੱਲ ਦੋ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁਝ ਸ਼ਿਵ ਸੈਨਾ ਵਾਲੇ ਵੀਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਪੱਤਰਕਾ ਲਿਖਦੇ ਨੇ, ਜਿਹਦੇ ਵਿੱਚ ਉਹਨਾਂ ਨੇ ਇਹ ਮੰਗ ਰੱਖੀ ਹੈ ਕਿ ਜੇਕਰ ਇਸਲਾਮ ਭਾਈਚਾਰੇ ਨੂੰ ਇਜਾਜ਼ਤ ਦਿੱਤੀ ਜਾ ਸਕਦੀ ਹੈ ਨਮਾਜ਼ ਪੜ੍ਹਨ ਦੀ ਤੇ ਸਾਨੂੰ ਕਿਉਂ ਨਹੀਂ? ਸੋ ਉਹਨਾਂ ਨੇ ਵੀ ਇਤਰਾਜ਼ ਜਤਾਇਆ। ਸ਼ਾਇਦ ਉਸੇ ਵੀਡੀਓ ਨੂੰ ਵੇਖ ਕੇ ਇਹ ਗੱਲ ਜਿਹੜੀ ਆ ਨਿਕਲ ਕੇ ਸਾਹਮਣੇ ਆਈ ਹੈ। ਮੇਰੇ ਨਾਲ ਇਸ ਵੇਲੇ ਕਥਾ ਵਾਚਕ ਨੇ ਭਾਈ ਰਜਿੰਦਰ ਸਿੰਘ ਜੀ। ਆਪਾਂ ਪਾਉਨੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਹਾਂ ਕਿ ਕੀ ਮਰਿਆਦਾ ਅਨੁਸਾਰ ਕਿਸੇ ਦੂਸਰੇ ਧਰਮ ਦੀ ਨਮਾਜ਼ ਅਦਾ ਕਰਨਾ ਜਾਂ ਦੂਸਰੇ ਧਰਮ ਦੇ ਹਵਨ ਕਰਨਾ, ਆਰਤੀਆਂ ਕਰਨਾ, ਇਹ ਸਿੱਖ ਰਹਿਤ ਮਰਿਆਦਾ ਅਨੁਸਾਰ ਸਹੀ ਹੈ ਜਾਂ ਗਲਤ ਹੈ? ਆਓ ਪਾਉਨੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ ਇਸ ਚੀਜ਼ ਨੂੰ? ਪਹਿਲਾਂ ਇਸਲਾਮ ਭਾਈਚਾਰੇ ਨੇ ਨਮਾਜ਼ ਪੜ੍ਹੀ, ਅੱਜ ਕੱਲ ਹਿੰਦੂ ਵੀਰ ਜਿਹੜੇ ਆ ਉਹ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਧਾਮੀ ਸਾਹਿਬ ਨੂੰ ਇੱਕ ਪੱਤਰ ਲਿਖਦੇ ਨੇ ਕਿ ਸਾਨੂੰ ਵੀ ਇਜਾਜ਼ਤ ਦਿੱਤੀ ਜਾਵੇ। ਕਿਵੇਂ ਦੇਖਦੇ ਹੋ ਦੋਵਾਂ ਚੀਜ਼ਾਂ ਨੂੰ?
ਪਹਿਲੀ ਗੱਲ ਤੇ ਮੈਨੂੰ ਇਹ ਲੱਗਦਾ ਜੀ, ਜਿਹੜੇ ਗੁਰੂ ਘਰ ਦੇ ਪ੍ਰਬੰਧਕ ਆ, ਜਿਨ੍ਹਾਂ ਨੇ ਦਰਬਾਰ ਦੇ ਅੰਦਰ ਨਮਾਜ਼ ਪੜ੍ਹਨ ਦੀ ਆਗਿਆ ਦਿੱਤੀ, ਉਹਨਾਂ ਨੂੰ ਗੁਰੂ ਘਰ ਦੀ ਮਰਿਆਦਾ ਦਾ ਬਿਲਕੁਲ ਪਤਾ ਨਹੀਂ ਹੈਗਾ, ਹਨਾ?
ਜੀ, ਹੂੰ ਹੂੰ
ਤੇ ਉੱਥੋਂ ਦੀ ਸੰਗਤ ਨੂੰ ਵੀ ਉਹਨਾਂ ਨੂੰ ਜਾ ਕੇ ਪੁੱਛਣਾ ਚਾਹੀਦਾ, ਸਵਾਲ ਕਰਨਾ ਚਾਹੀਦਾ ਵੀ ਇਹ ਕਿਹੜੀ ਮਰਿਆਦਾ ਅਨੁਸਾਰ ਹੈ ਕਿ ਉੱਥੇ ਅੰਦਰ ਤੁਸੀਂ ਨਮਾਜ਼ ਪੜ੍ਹ ਸਕਦੇ ਜੀ।
ਹੂੰ
ਉਹ ਤਾਂ ਕਰਕੇ ਨਹੀਂ ਮੈਂ ਕਹਿ ਰਿਹਾ ਕਿ ਸਿੱਖ ਕਹਿੰਦਾ ਮੁਸਲਮਾਨ ਮਾੜੇ ਆ।
ਜੀ ਜੀ
ਸਿੱਖ ਕਹਿੰਦਾ ਏ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ, ਹਨਾ?
ਬਿਲਕੁਲ।
ਇਹ ਬਚਨ ਆਪਾਂ ਆਮ ਹੀ ਤੁਸੀਂ ਸੁਣੇ ਆ, ਸਾਰਿਆਂ ਨੇ ਸੁਣੇ ਆ ਕਿ ਇਹ ਬਚਨ ਉਦੋਂ ਇਹ ਜਦੋਂ ਬਹਾਦਰ ਸ਼ਾਹ ਦੇ ਦਰਬਾਰ ਦੇ ਅੰਦਰ ਉਹਦੀ ਗੁਰੂ ਪਾਤਸ਼ਾਹ ਜੀ ਨੇ ਮਦਦ ਕੀਤੀ ਜੰਗ ਦੇ ਵਿੱਚ, ਤੇ ਜਦੋਂ ਬਹਾਦਰ ਸ਼ਾਹ ਦੀ ਜਿੱਤ ਹੋਈ, ਹਿੰਦੁਸਤਾਨ ਦਾ ਬਾਦਸ਼ਾਹ ਬਣਿਆ, ਤੇ ਉਹਨੇ ਗੁਰੂ ਪਾਤਸ਼ਾਹ ਜੀ ਨੂੰ ਖਿੱਲਤ ਭੇਟ ਕੀਤੀ, ਹਨਾ?
ਬਿਲਕੁਲ, ਬਿਲਕੁਲ। ਜੀ ਹੂੰ
ਇੱਕ ਗੱਲ ਚਲੋ ਆਪਾਂ ਲੰਮੀ ਇੰਟਰਵਿਊ ਵਿਚਾਰ ਕਰਨੀ ਖੁੱਲੀ।
ਜੀ।
ਉਹਨੇ ਖਿੱਲਤ ਭੇਟ ਕੀਤੀ ਤੇ ਉਸ ਵੇਲੇ ਮੁਗਲ ਜਿਹੜਾ ਰਾਜ ਦੀ ਇੱਕ ਰੀਤ ਸੀ ਕਿ ਜਿਹੜੀ ਬਾਦਸ਼ਾਹ ਖਿੱਲਤ ਭੇਟ ਕਰਦਾ ਏ, ਉਹ ਉਹਦੇ ਸਾਹਮਣੇ ਦਰਬਾਰ ਦੇ ਵਿੱਚ ਹੀ ਪਾਉਣੀ ਪੈਂਦੀ ਬੰਦੇ ਨੂੰ।
ਬਿਲਕੁਲ।
ਤੇ ਇੱਕ ਬੰਦਾ ਹਿੰਦੁਸਤਾਨ ਦਾ ਕੇਵਲ ਇੱਕ ਬੰਦਾ ਸੀ ਜਿਹੜਾ ਨਹੀਂ ਸੀ ਪਾ ਸਕਦਾ, ਉਹ ਸੀ ਉਹਨਾਂ ਦਾ ਜਿਹੜਾ ਧਰਮ ਦਾ, ਹਨਾ, ਕਿ ਅਹ, ਧਰਮ ਦਾ ਜਿਹੜਾ ਕਾਜੀ ਸੀ, ਜਿਹੜਾ ਧਰਮ ਦਾ ਗੁਰੂ, ਧਰਮ ਗੁਰੂ ਨਹੀਂ ਸੀ ਪਾ ਸਕਦਾ, ਬਾਕੀ ਸਾਰੇ ਬੰਦੇ ਨੂੰ ਉਹ ਆਪਣੇ ਨਾਲ ਵਾਲੇ ਬੰਦੇ ਨੂੰ ਫੜਾ ਦਿੰਦਾ ਸੀ ਖਿੱਲਤ, ਰਾਜੇ ਵੱਲੋਂ ਭੇਟ ਕੀਤੀ।
ਹੂੰ। ਜੀ। ਹੂੰ।
ਹੁਣ ਗੁਰੂ ਪਾਤਸ਼ਾਹ ਜੀ ਨੂੰ ਉਹਨੇ ਖਿੱਲਤ ਭੇਟ ਕੀਤੀ ਤੇ ਗੁਰੂ ਪਾਤਸ਼ਾਹ ਜੀ ਨੇ ਨਾਲ ਸਿੰਘ ਹੀ ਭਾਈ ਦਇਆ ਸਿੰਘ ਜੀ, ਉਹਨਾਂ ਨੂੰ ਫੜਾਤੀ।
ਹੂੰ।
ਤੇ ਜਿਹੜੇ ਉਸ ਵੇਲੇ ਦਰਬਾਰ ਦੇ ਕਾਜੀ ਸੀ, ਜਿਹੜੇ ਵਜ਼ੀਰ ਸੀ, ਸਾਰੇ ਦਰਬਾਰੀ, ਉਹਨਾਂ ਨੂੰ ਬੜੀ ਚਿੜ ਮੱਚੀ ਕਿ ਜਿਹੜਾ ਬਾਦਸ਼ਾਹ ਹਿੰਦੁਸਤਾਨ ਦਾ ਉਹ ਸਿੱਖਾਂ ਦੇ ਗੁਰੂ ਨੂੰ ਇੱਕ ਧਾਰਮਿਕ ਗੁਰੂ ਵਜੋਂ ਮੰਨਣ ਦਿਆ ਹੈ।
ਹੁਣ ਉਹਨਾਂ ਨੇ ਅੰਦਰ ਜਦੋਂ ਈਰਖਾ ਹੁੰਦੀ ਹੈ ਨਾ ਤੇ ਬੰਦਾ ਅਗਲੇ ਨੂੰ ਨੀਵਾਂ ਵਿਖਾਉਣਾ ਚਾਹੁੰਦਾ ਹੈ।
ਹੂੰ ਬਿਲਕੁਲ।
ਉਹਨਾਂ ਨੇ ਗੱਲ ਕੀ ਕੀਤੀ ਕਿ ਆਪਣੇ ਬਹਾਦਰ ਸ਼ਾਹ ਨੂੰ ਕਹਿੰਦੇ ਵੀ ਅਸੀਂ ਤੁਸੀਂ ਧਾਰਮਿਕ ਗੁਰੂ ਕਰਕੇ ਮੰਨ ਲਿਆ, ਸੱਜੇ ਪਾਸੇ ਬਹਾ ਲਿਆ ਸਿੱਖਾਂ ਦੇ ਗੁਰੂ ਨੂੰ, ਕਿ ਅਸੀਂ ਸਵਾਲ ਕਰਨੇ ਆ ਗੁਰੂ ਨੂੰ, ਤੇ ਜੇ ਸਵਾਲਾਂ ਦੇ ਵਿੱਚ ਉਹ ਜਵਾਬ ਨਾ ਦੇ ਸਕਿਆ ਤੇ ਫਿਰ ਸਮਝ ਲਓ ਕਿ ਤੁਸੀਂ ਗਲਤ ਗੁਰੂ ਮੰਨ ਲਿਆ ਹੈ, ਕਿ ਤੁਸੀਂ ਆਪਣਾ ਧਾਰਮਿਕ ਰਹਿਬਰ ਗਲਤ ਬੰਦਾ ਚੁਣ ਲਿਆ ਹੈ।
ਹੂੰ ਹੂੰ ਜੀ ਹੂੰ
ਹੁਣ ਧਰਮ ਉਹਨੇ ਬਹਾਦਰ ਸ਼ਾਹ ਨੇ ਕਿਹਾ ਕਿ ਕੋਈ ਗੱਲ ਨਹੀਂ, ਬੇਸ਼ੱਕ ਸਵਾਲ ਕਰੋ ਤੁਸੀਂ। ਅਗਲੇ ਦਿਨ ਜਦੋਂ ਗੁਰੂ ਪਾਤਸ਼ਾਹ ਜੀ ਉੱਥੇ ਮੁਗਲ ਦਰਬਾਰ ਹੀ ਉਹਦੇ ਵਿੱਚ ਤੇ ਉਹਨਾਂ ਨੇ ਸਵਾਲ ਕੀਤੇ, ਕਹਿੰਦੇ ਕਿ ਹੁਣ ਸਵਾਲ ਵੇਖੋ ਕੀਤਾ ਉਹਨਾਂ ਨੇ ਕਿ ਮਜਹਬ ਤੁਮਾਰਾ ਖੂਬ ਜਾਂ ਹਮਾਰਾ ਖੂਬ, ਜਿਹੜਾ ਮਜਹਬ ਆ ਉਹ ਤੁਮਾਰਾ ਤੁਹਾਡਾ ਖੂਬ ਆ ਜਾਂ ਸਾਡਾ ਖੂਬ ਆ।
ਹੂੰ ਹੂੰ ਬਿਲਕੁਲ।
ਹੁਣ ਜੇ ਗੁਰੂ ਪਾਤਸ਼ਾਹ ਜੀ ਉੱਥੇ ਕਹਿੰਦੇ ਆ ਕਿ ਜੀ ਤੁਹਾਡਾ ਖੂਬ ਆ, ਫਿਰ ਉਹਨਾਂ ਨੇ ਕਹਿਣਾ ਵੀ ਤੁਸੀਂ ਆਪਣਾ ਛੱਡੋ, ਸਾਡੇ ਚ ਆ ਜਾਓ।
ਹੂੰ ਹੂੰ
ਤੇ ਜੇ ਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਨਹੀਂ ਸਾਡਾ ਖੂਬ ਆ, ਤੇ ਫਿਰ ਉਹਨਾਂ ਨੇ ਕਹਿਣਾ ਵੀ ਇਹ ਤੇ ਕਾਫਰ ਹੈ, ਵੀ ਇਹਨਾਂ ਨੇ ਰਾਜੇ ਨੂੰ ਉਹਨਾਂ ਨੇ ਚੁੱਕਣਾ ਵੀ ਤੂੰ ਇਹਨੂੰ ਧਾਰਮਿਕ ਗੁਰੂ ਕਹਿੰਦੇ ਆ ਤੇ ਇਹ ਤੇ ਆਪਣੇ ਮਜਹਬ ਨੂੰ ਮਾੜਾ ਕਹੀ ਜਾਂਦਾ।
ਬਿਲਕੁਲ। ਹੂੰ
ਹੁਣ ਗੁਰੂ ਪਾਤਸ਼ਾਹ ਜੀ ਦਾ ਉੱਥੇ ਉੱਤਰ ਦੇਖੋ ਕਿੰਨਾ ਪਿਆਰਾ, ਉਹਨਾਂ ਨੇ ਕਿਹਾ ਕਿ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ।
ਹੂੰ ਹੂੰ
ਹੁਣ ਮੁਸਲਮਾਨ ਨੂੰ ਸਿੱਖ ਮਾੜਾ ਨਹੀਂ ਕਹਿੰਦਾ, ਪਰ ਸਾਡੇ ਗੁਰਦੁਆਰੇ ਦੀ ਕੋਈ ਮਰਿਆਦਾ ਨਾ, ਸਾਡੇ ਗੁਰਦੁਆਰੇ ਦਾ ਕੋਈ ਸਿਧਾਂਤ ਆ ਕਿ ਇਹਦਾ ਮਤਲਬ ਹੁਣ ਮੁਸਲਮਾਨ ਵੇਖੋ ਵੀ ਸਭ ਤੋਂ ਵੱਡੀ ਗੱਲ ਤੇ ਇਹ ਕਿ ਮੁਸਲਮਾਨ ਕਹਿੰਦਾ ਕਿ ਰੱਬ ਪੱਛਮ 'ਚ ਆ, ਹੋਰ ਕਿਤੇ ਨਹੀਂ ਹੈਗਾ।
ਬਿਲਕੁਲ। ਹੂੰ ਹੂੰ
ਤੇ ਸਾਡਾ ਗੁਰਦੁਆਰਾ, ਸਾਡਾ ਗੁਰੂ ਘਰ ਕੀ, ਸਾਡਾ ਸਿਧਾਂਤ ਗੁਰਬਾਣੀ ਕੀ ਕਹਿ ਰਹੀ ਜੇ ਘਟ ਘਟ ਮੈਂ ਹਰਿ ਜੂ ਵਸੇ, ਹਨਾ, ਕਿ ਉੱਥੇ ਤੇ ਵਿਚਾਰਧਾਰਾ ਨਹੀਂ ਰਲਦੀ।
ਬਿਲਕੁਲ। ਹੂੰ
ਤੇ ਤੁਸੀਂ ਫਿਰ ਉੱਥੇ ਦਰਬਾਰ ਦੇ ਵਿੱਚ ਜਾਂ ਤੇ ਇਹਨਾਂ ਨੂੰ ਕਹੋ ਕਿ ਤੁਸੀਂ ਆਪਣੇ ਪੂਰਬ ਵੱਲ ਨੂੰ ਮੂੰਹ ਕਰਕੇ ਕਰੋ ਨਮਾਜ਼ ਅਦਾ, ਹਾਲਾਂਕਿ ਜਦੋਂ ਉੱਥੇ ਵਿਚਾਰਧਾਰਾ ਨਹੀਂ ਰਲਦੀ।
ਹੂੰ ਹੂੰ
ਤੇ ਦੂਜੀ ਗੱਲ ਜਿਹੜਾ ਇਹ ਇੱਕ ਸਾਂਝੇ ਪੁਣੇ ਦੇ ਥੱਲੇ ਨਾ, ਸਾਂਝੇ ਪੁਣੇ ਦਾ ਹਨਾ, ਭਾਈਚਾਰਕ ਸਾਂਝ ਦੀ ਗੱਲ ਕਰਕੇ ਤੇ ਸਾਂਝੇ ਪੁਣੇ ਦਾ ਮਖੌਟਾ ਜਿਹਾ ਪਾ ਕੇ ਤੇ ਉਹਦੇ ਥੱਲੇ ਇਦਾਂ ਦੀਆਂ ਜਿਹੜੀਆਂ ਮਰਿਆਦਾ ਦੀਆਂ ਧੱਜੀਆਂ ਉਡਾਉਂਦੇ ਆ ਪ੍ਰਬੰਧਕ।
ਭਾਈਚਾਰਕ ਸਾਂਝ ਦੀ ਗੱਲ ਕਰ ਰਹੇ। ਹੂੰ
ਮੈਂ ਕਹਿੰਦਾ ਕਿ ਗੁਰਦੁਆਰਾ ਸਾਂਝਾ ਹੈ, ਉਹ ਕਾਹਦੇ ਲਈ ਹੈ? ਵੇਖੋ ਗੁਰਬਾਣੀ ਨੇ ਦੱਸਿਆ ਹੈ ਕਿ ਹਨਾ ਕਿ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ।
ਚੌ ਵਰਨਾ ਕੋ ਸਾਂਝਾ, ਬਿਲਕੁਲ।
ਹੁਣ ਇੱਥੇ ਉਪਦੇਸ਼ ਦੀ ਗੱਲ ਕੀਤੀ ਹੈ ਕਿ ਗੁਰੂ ਘਰ ਕੋਈ ਆਵੇ ਬੰਦਾ, ਕੋਈ ਨਹੀਂ ਵੇਖਿਆ ਜਾਊਗਾ ਕਿ ਕਿਹੜੇ ਧਰਮ ਦਾ ਆਇਆ ਹੈ, ਕਿੱਥੋਂ ਆਇਆ ਹੈ, ਦੁਨੀਆ ਦੇ ਕਿਹੜੇ ਕੋਨੇ ਤੋਂ ਉੱਠ ਕੇ ਆਇਆ, ਆਣ ਕੇ ਕੀਰਤਨ ਸੁਣ ਸਕਦਾ ਹੈ, ਆਣ ਕੇ ਉਪਦੇਸ਼ ਸੁਣ ਸਕਦਾ ਹੈ, ਗੁਰਬਾਣੀ ਸੁਣ ਸਕਦਾ, ਕਿਉਂਕਿ ਉਪਦੇਸ਼ ਜਿਹੜਾ ਸਾਂਝਾ ਹੈ।
ਹੂੰ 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 ਬਿਲਕੁਲ।
ਹੁਣ ਇਹਦਾ ਮਤਲਬ ਇਹ ਥੋੜਾ ਕਿ ਉੱਥੇ ਆਣ ਕੇ ਆਪਣਾ ਉਪਦੇਸ਼ ਦੇਣ ਲੱਗ ਪਊਗਾ, ਹਨਾ।
ਹੂੰ ਹੂੰ ਮਤਲਬ ਉੱਥੋਂ ਤੋਂ ਸਿੱਖਿਆ ਲੈਣੀ ਹੀ, ਸਿੱਖਿਆ ਦੇ ਥੋੜੀ ਸਕਦੇ ਤੁਸੀਂ।
ਉਪਦੇਸ਼ ਗੁਰੂ ਦਾ ਸੁਣ ਸਕਦਾ ਹੈ ਉਪਦੇਸ਼, ਹਾਂ ਕਿ ਸਿੱਖਿਆ ਲੈ ਸਕਦਾ ਕੋਈ ਵੀ ਆਵੇ।
ਹੂੰ
ਦੂਜਾ ਸਾਂਝਾ ਹੈ ਕਿ ਮੰਨ ਲਓ ਲੰਗਰ ਕਹਿ ਦਿੰਦੇ ਆ, ਲੰਗਰ 'ਚ ਅੱਜ ਤੱਕ ਗੁਰਦੁਆਰੇ 'ਚ ਕੋਈ ਆਉਂਦਾ ਹੈ, ਇਹ ਨਹੀਂ ਪੁੱਛਿਆ ਜਾਂਦਾ ਕਿ ਤੂੰ ਦੁਨੀਆ ਦੇ ਕਿਹੜੇ ਕੋਨੇ 'ਚੋਂ ਆਇਆ ਹੈ, ਕਿਹੜੀ ਜਾਤ 'ਚੋਂ ਉੱਠ ਕੇ ਆਇਆ ਹੈ, ਕਿਹੜੇ ਧਰਮ 'ਚੋਂ ਆਇਆ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ
ਕਿਸੇ ਦੀ ਪੱਗ ਨਹੀਂ ਵੇਖੀ ਜਾਂਦੀ ਲੰਗਰ ਛਕਾਉਣ ਲੱਗਿਆ, ਹਨਾ।
ਹੂੰ
ਸਾਰਿਆਂ ਨੂੰ ਕਿਸੇ ਦਾ ਪਹਿਰਾਵਾ ਨਹੀਂ ਵੇਖਿਆ ਜਾਂਦਾ ਸਿੱਖ ਜਾਂ ਨਹੀਂ, ਲੰਗਰ ਸਾਂਝਾ ਹੈ, ਗੁਰਦੁਆਰਾ ਸਾਂਝਾ ਹੈ, ਉਹ ਇਸ ਕਰਕੇ ਸਾਂਝਾ ਹੈ।
ਹੂੰ ਹੂੰ ਹੂੰ
ਹੁਣ ਪਰ ਦੇਖੋ ਕਿ ਇਹਨਾਂ ਸਾਂਝੇ ਪੁਣੇ ਦੇ ਨਾਂ ਥੱਲੇ ਉਹ ਮਰਿਆਦਾ ਦੀਆਂ ਧੱਜੀਆਂ ਉਡਾਉਂਦੇ ਕਿ ਜਿਹੜਾ ਤੁਮਕੋ ਤੁਮਾਰਾ ਖੂਬ ਹੈ ਉਹ ਉਹਨਾਂ ਦੇ ਘਰੇ ਆ ਨਾ, ਮਸਜਿਦ ਦੇ ਵਿੱਚ ਭਾਵੇਂ ਉਹ ਪੰਜ ਵਾਰੀ ਨਮਾਜ਼ ਪੜ੍ਹਨ, ਭਾਵੇਂ ਉਹ ਸਾਰਾ ਦਿਨ ਨਮਾਜ਼ ਪੜ੍ਹੀ ਜਾਣ।
ਹੂੰ ਉਹਨਾਂ ਦੇ ਘਰੇ ਬਿਲਕੁਲ। ਹੂੰ
ਨਾ ਕਿ ਦੂਜੀ ਗੱਲ ਕਿ ਤੁਸੀਂ ਮੈਂ ਕਹਿੰਦਾ ਕਿ ਜਿਹੜੇ ਉਹ ਪ੍ਰਬੰਧਕ ਆ ਜਾਂ ਜਿਹੜੇ ਸਿੱਖ ਇਸ ਗੱਲ ਨੂੰ ਬੜਾ ਜੀ ਪਿਆਰ ਵਾਲੀ ਭਾਈਚਾਰਕ ਸਾਂਝ ਵਾਲੀ ਗੱਲ ਮੰਨਦੇ ਆ ਕਿ ਉਹ ਕਦੀ ਮਸਜਿਦ ਦੇ ਵਿੱਚ ਜਾ ਕੇ ਨਿਤਨੇਮ ਕਰਕੇ ਆਇਆ ਕਰਨ, ਪੜ੍ਹਨ ਰਹਿਰਾਸ ਜਾ ਕੇ ਸਪੀਕਰ ਦੇ ਵਿੱਚ।
ਹੂੰ ਇੱਕ ਇਸਲਾਮ ਦੇ ਮੈਂ ਅਹ, ਮੌਲਵੀ ਦੀ ਗੱਲ ਸੁਣ ਰਿਹਾ ਸੀ ਸੋਸ਼ਲ ਮੀਡੀਆ ਤੇ, ਉਹ ਕਹਿੰਦਾ ਵੀ ਜੇ ਕਿਸੇ ਨੂੰ ਇਤਰਾਜ਼ ਹੈ ਇਸ ਚੀਜ਼ ਦਾ ਵੀ ਅਸੀਂ ਨਮਾਜ਼ ਨਹੀਂ ਪੜ੍ਹ ਸਕਦੇ ਗੁਰੂ ਘਰ ਜਾ ਕੇ, ਉਹ ਕਹਿੰਦਾ ਫਿਰ ਫਰੀਦ ਸਾਹਿਬ ਦੇ ਸ਼ਲੋਕ ਵੀ ਕੱਢ ਦਿਓ ਵਿੱਚੋਂ, ਕਬੀਰ ਸਾਹਿਬ ਦੀ ਬਾਣੀ ਵਿੱਚੋਂ ਕੱਢ ਦਿਆ ਕਰੋ, ਉਹ ਵੀ ਤਾਂ ਮੁਸਲਮਾਨ ਨੇ।
ਦੇਖੋ, ਉਹ ਤੇ ਅਸੀਂ ਕਹਿੰਦੇ ਆ ਕਿ ਜਿਹੜਾ ਸਿੱਖ ਆ ਉਹ ਜਾਤ ਪਾਤ ਨੂੰ, ਜਿਨਕੀ ਜਾਤ ਗੋਤ ਕੁਲਮ, ਹਨਾ, ਕਿ ਗੁਰੂ ਨੇ ਅਹ, ਜੇ ਉਹਨਾਂ ਨੇ ਸਰਦਾਰੀ ਪਾਤਸ਼ਾਹੀ ਉਹਨਾਂ ਨੂੰ ਬਖਸ਼ੀ ਕਿ ਜਾਤ ਪਾਤ ਨਹੀਂ ਮੰਨੀ।
ਜੀ।
ਹੁਣ ਜਿਹੜੇ ਬੰਦਿਆਂ ਨੂੰ ਨਾਮਦੇਵ ਦੀ ਬਾਣੀ ਅਗਲਿਆਂ ਮੰਦਿਰ 'ਚ ਨਹੀਂ ਵੜਨ ਦਿੱਤਾ, ਹਨਾ, ਪਰ ਸਾਡੇ ਗੁਰੂ ਨੇ ਕਿੱਥੇ ਥਾਂ ਦਿੱਤੀ?
ਹੂੰ ਬਿਲਕੁਲ।
ਹਨਾ, ਕਿ ਇੱਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਅੱਗੇ ਬਾਤ ਆ ਕਿ ਅਸੀਂ ਮੱਥਾ ਟੇਕਦੇ ਆ।
ਸਭ ਤੋਂ ਅੱਗੇ ਬਾਤ ਆ, ਹੂੰ।
ਸਾਡੇ ਗੁਰੂ ਨੇ ਕਿਸੇ ਨਾਲ ਵਿਤਕਰਾ ਰੱਖਿਆ ਹੀ ਨਹੀਂ, ਕਿਸੇ ਨਾਲ ਸਤਿਕਾਰ ਰੱਖਿਆ ਨਹੀਂ, ਉਹ ਬਾਣੀ ਨੂੰ ਕਿੱਥੇ ਵੇਖੋ ਜਗ੍ਹਾ ਦੇਤੀ।
ਹੂੰ। ਹੂੰ।
ਹੁਣ ਤੁਸੀਂ ਕਹੋ ਕਿ ਜੇ ਤੁਸੀਂ ਉਹਦੇ ਆਧਾਰ ਤੇ ਸਾਡੇ ਗੁਰੂ ਘਰ ਦੀ ਮਰਿਆਦਾ ਨੂੰ ਢਾਹ ਲਾਉਣੀ ਆ, ਉਹਦੇ ਮਰਿਆਦਾ ਨੂੰ ਢਾਹ ਲਾਉਂਦੇ ਜੇ ਨਾ, ਜਾਂ ਤੇ ਫਿਰ ਤੁਸੀਂ ਉਹ ਜਿਹੜੀ ਵੇਖੋ ਹੁਣ ਫਰੀਦ ਜੀ ਦੇ ਸ਼ਲੋਕ ਸਾਰੇ ਨਹੀਂ ਬਾਣੀ ਚ ਦਰਜ, ਜਿਹੜੇ ਉਹ ਥੋੜੇ ਕੁਝ ਦਰਜ ਆ ਹਨਾ, ਜਿਹੜੇ ਉਸ ਵਿਚਾਰਧਾਰਾ ਦੇ ਨਾਲ ਮੇਲ ਖਾਂਦੇ ਹਨਾ, ਕਿ ਜੇ ਹੁਣ ਅੱਜ ਤੁਸੀਂ ਉਹ ਜਦੋਂ ਵਿਚਾਰਧਾਰਾ ਆਪਣੀ ਮੇਲ ਹੀ ਨਹੀਂ ਖਾਂਦੀ, ਤੁਸੀਂ ਕਹਿੰਦੇ ਜੇ ਪੱਛਮ ਚ ਰੱਬ ਆ, ਸਾਡਾ ਕਹਿੰਦੇ ਘੱਟ ਘੱਟ ਮਿਹਾਰਜੂ ਵਸੇ, ਹਨਾ, ਕਿ ਜਦੋਂ ਉੱਥੇ ਮੇਲ ਹੀ ਨਹੀਂ ਖਾਂਦੀ ਤੇ ਫਿਰ ਤੁਹਾਨੂੰ ਉੱਥੇ ਵੀ ਕਾਹਦੀ ਜਗ੍ਹਾ?
ਹੂੰ। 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 ਜਿਹੜੇ ਵਿਚਾਰਧਾਰਾ ਨਾਲ ਮੇਲ ਖਾਂਦੇ ਹੂੰ। ਹੂੰ। ਘੱਟ ਘੱਟ ਹੂੰ।
ਠੀਕ ਆ, ਤੁਸੀਂ ਆਪਣੇ ਨਮਾਜ਼ ਪੜੋ, ਮਾੜੇ ਨਹੀਂ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਨੇਊ ਪਾਉਣ ਦਾ ਵਿਰੋਧ ਕੀਤਾ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਨੇਊ ਖਾਤਰ ਸੀਸ ਦੇਣ ਦੇ।
ਹੂੰ। ਹੂੰ।
ਹੁਣ ਇਹਦਾ ਮਤਲਬ ਇਹ ਥੋੜਾ ਕਿ ਜਨੇਊ ਪਾ ਲਿਆ ਸੀ।
ਹੂੰ।
ਜਨੇਊ ਤੇ ਪਾਉਣ ਦਾ ਵਿਰੋਧ ਕੀਤਾ, ਉਹਦੇ ਨਾਲ ਤੇ ਸਾਡਾ ਵਿਰੋਧ ਹੀ ਆ, ਭਾਵੇਂ ਅਸੀਂ ਉਹਨੂੰ ਬਚਾਉਣ ਖਾਤਰ ਸੀਸ ਦੇ ਲਿਆ।
ਜੀ।
ਹੁਣ ਦੇਖੋ ਵੀ ਮੁਸਲਮਾਨਾਂ ਨਾਲ ਜਿਹੜਾ ਸਾਡਾ ਉਹ ਧਾ- ਉੱਥੇ ਇੱਕ ਧਾਰਮਿਕ ਸਿਧਾਂਤ ਤੇ ਵਿਰੋਧ ਆ ਕਿ ਉਹ ਇੱਕ ਜਿਵੇਂ ਕਿ ਰੱਬ ਨੂੰ ਇੱਕ ਉੱਥੇ ਮੰਨਦੇ, ਉਹ ਕਹਿੰਦੇ ਕਿ ਜਿਹੜਾ ਮੁਹੰਮਦ ਸਾਹਿਬ ਉਹ ਆਖਰੀ ਪੈਗੰਬਰ ਆ, ਅਸੀਂ ਉਸ ਚੀਜ਼ ਨੂੰ ਨਹੀਂ ਮੰਨਦੇ, ਹਨਾ, ਕਿ ਜਿਹੜਾ ਉੱਥੇ ਵਿਰੋਧ ਆ।
ਹੂੰ। ਹੂੰ।
ਪਰ ਜੇ ਕੱਲ ਨੂੰ ਕੋਈ ਕੌਮ ਆਣ ਕੇ ਕਵੇ ਕਿ ਅਸੀਂ ਮੁਸਲਮਾਨਾਂ ਨਾਲ ਧੱਕਾ ਕਰਨਾ, ਧੱਕੇ ਨਾਲ ਜਬਰੀ ਇਹਨਾਂ ਦਾ ਧਰਮ ਪਰਿਵਰਤਨ ਕਰਨਾ, ਉੱਥੇ ਸਿੱਖ ਨਾਲ ਖੜਦਾ, ਸਿੱਖ ਉੱਥੇ ਆਵਾਜ਼ ਚੁੱਕਦਾ ਹੈ ਕਿ ਧੱਕਾ ਕਿਸੇ ਨਾਲ ਵੀ ਭਾਵੇਂ ਹੋ ਰਿਹਾ ਹੋਵੇ, ਸਾਡੇ ਗੁਰੂਆਂ ਨੇ ਸਿਖਾਇਆ ਹੈ ਕਿ ਇਹ ਚੀਜ਼ ਆ ਵੀ ਜੇ ਤੁਸੀਂ ਕਹੋ ਵੀ ਉੱਥੇ ਅਸੀਂ ਉਹਨਾਂ ਨੂੰ ਹੁਣ ਉੱਥੇ ਭਗਤ ਨਾਮਦੇਵ ਜੀ ਵੀ ਆ, ਭਗਤ ਫਰੀਦ ਜੀ ਵੀ ਆ, ਉੱਥੇ ਸਾਰੇ ਕਿਸੇ ਜਾਤ ਪਾਤ ਦਾ ਵਿਤਕਰਾ ਵੇਖਿਆ ਨਹੀਂ ਗਿਆ, ਪਰ ਉਹ ਤੇ ਵਿਚਾਰਧਾਰਾ ਦੇ ਨਾਲ ਮੇਲ ਖਾਂਦਾ ਨਾ, ਉੱਥੇ ਗੁਰੂ ਨੇ ਜਗ੍ਹਾ ਦਿੱਤੀ ਆ।
ਹੂੰ। ਹੂੰ। ਹੂੰ।
ਹਾਲਾਂਕਿ ਉਹ ਤੁਸੀਂ ਨਾ ਤੇ ਮਸਜਿਦ ਵਾਲਿਆਂ ਜਗ੍ਹਾ ਦਿੱਤੀ ਉਹਨਾਂ ਨੂੰ ਤੇ ਨਾ ਹੀ ਦੂਜਾ ਇਹਨਾਂ ਨੇ ਆਪਣੇ ਜਿਹੜੀ ਹਿੰਦ ਹਕੂਮਤ ਹੈ ਇਹਨਾਂ ਨੇ ਜਗ੍ਹਾ ਦਿੱਤੀ।
ਹੂੰ।
ਇਹਨਾਂ ਨੇ ਵੀ ਉਹ ਆਪਾਂ ਨੂੰ ਤੇ ਆ ਮੰਦਿਰ ਦੀ ਉਦਾਹਰਨ ਪਤਾ, ਹਜ਼ੂਰ ਸਾਹਿਬ ਨੂੰ ਜਾਈਏ ਤੇ ਮੰਦਿਰ ਚੋਂ ਹੀ ਬਾਹਰ ਕੱਢਤਾ ਹੈ, ਹਨਾ, ਕਿ ਉਹ ਗੁਰਬਾਣੀ ਦੇ ਵਿੱਚ ਵੀ ਹੈਗੀ ਚੀਜ਼।
ਹੂੰ। ਹੂੰ। ਹੂੰ।
ਇਸ ਕਰਕੇ ਇਹ ਜਿਹੜੀ ਗੁਰਦੁਆਰੇ ਦੀ ਆਪਾਂ ਇਹ ਨਾ ਕਰੀਏ ਕਿ ਇੱਥੇ ਅਸੀਂ ਮਰਿਆਦਾ ਨੂੰ ਢਾਹ ਲਾਉਣਾ। ਫਿਰ ਤੁਸੀਂ ਅੱਜ ਤੱਕ ਅੱਜ ਸਿੱਖ ਕੋਈ ਚੱਲ ਜੇ ਉੱਥੇ ਮੱਕੇ ਕੋਈ ਜਾ ਨਹੀਂ ਸਕਦਾ ਮੁਸਲਮਾਨ ਤੋਂ ਬਿਨਾਂ।
ਹੂੰ। ਨਹੀਂ ਜਾ ਸਕਦਾ ਬਿਲਕੁਲ।
ਹਨਾ? ਚਲੋ ਅਸੀਂ ਇਹਨਾਂ ਦੇ ਆਪਣੇ ਘਰ ਨਾਲ ਕੰਪੇਅਰ ਨਹੀਂ ਕਰਦੇ ਗੁਰੂ ਘਰ ਨੂੰ, ਪਰ ਸਾਡੀ ਕੋਈ ਆਪਣੀ ਵੱਖਰੀ ਮਰਿਆਦਾ, ਸਾਡੀ ਕੋਈ ਵੱਖਰੀ ਵਿਲ- ਵਿਲੱਖਣਤਾ ਏ ਕਿ ਇਦਾਂ ਜੇ ਅਸੀਂ ਕਰਾਉਣ ਲੱਗ ਪਏ ਕਿ ਫਿਰ ਉਹ ਮਰਿਆਦਾ ਰਹਿ ਨਹੀਂ ਜਾਣੀ।
ਹੂੰ।
ਕਿਉਂਕਿ ਉਹ ਜੇ ਇਦਾਂ ਕੰਮ ਖੁੱਲਦਾ ਖੁੱਲਦਾ ਗਿਆ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਵੀ ਉੱਥੇ ਹਨੂਮਾਨ ਚਾਲੀਸਾ ਪੜ੍ਹਨੀ ਹੈ, ਪਤਾ ਨਹੀਂ ਕੀ ਪੜ੍ਹਨਾ ਕਿ ਇਦਾਂ ਤੇ ਫਿਰ ਕੰਮ ਖਰਾਬ ਹੋ ਜਾਊਗਾ ਜੇ ਅੱਜ ਅਸੀਂ ਇੱਥੇ ਥੋੜੀ ਢਿੱਲ ਵਰਤਾਉਣ ਲੱਗ ਪਏ।
ਜੀ। ਹੂੰ।
ਠੀਕ ਆ, ਤੁਸੀਂ ਪੜ੍ਹਨੀ ਆ ਨਮਾਜ਼ ਜਿੱਥੇ ਮਰਜ਼ੀ ਪੜ੍ਹੋ, ਥੋੜਾ ਕੁ ਸਮਾਂ ਹੀ ਹੋਇਆ ਇਹ ਗੱਲਾਂ ਚੱਲਦੀਆਂ ਨੂੰ। ਪਹਿਲਾਂ ਕੋਈ ਦਰਬਾਰ ਸਾਹਿਬ ਉੱਥੇ ਆਣ ਕੇ ਪੜ੍ਹਦਾ ਹੈ ਪਰਕਰਮਾ, ਜੇ ਕੋਈ ਬਾਹਰ ਕਿਤੇ ਪੜ੍ਹਦਾ ਹੈ ਗੁਰੂ ਘਰ।
ਹੂੰ। ਜੀ। ਹੂੰ।
ਹੁਣ ਤੇ ਯਾਰ ਹੱਦ ਹੋ ਗਈ ਆ। ਸਭ ਤੋਂ ਵੱਡੀ ਗੱਲ ਵੇਖੋ ਕਿ ਸਾਡੀ ਰਹਿਤ ਮਰਿਆਦਾ ਵਾ ਗੁਰਦੁਆਰੇ ਦੀ, ਉਹਦੇ ਵਿੱਚ ਗੱਲ ਕੀਤੀ ਹੈ ਕਿ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਨਾ, ਉੱਥੇ ਕੋਈ ਅਨਮਤ ਦਾ ਹੋਰ ਕੋਈ ਕਰਮ ਨਹੀਂ ਹੋਣਾ, ਕੋਈ ਕਾਂਡ ਨਹੀਂ ਹੋਣਾ।
ਹੂੰ। ਹੂੰ।
ਇੱਥੋਂ ਤੱਕ ਵੀ ਕਿਹਾ ਹੈ ਕਿ ਜੇ ਬਾਣੀ ਚੱਲਣ ਦੀ ਆ, ਬਾਣੀ ਦਾ ਗੁਰਬਾਣੀ ਦਾ ਪ੍ਰਵਾਹ ਆ, ਤੇ ਲਾਗੇ ਕੋਈ ਹੋਰ ਬਾਣੀ ਨਹੀਂ ਪੜ੍ਹਨੀ।
ਜੀ।
ਹੂੰ।
ਹਨਾ ਕਿ ਇੱਕ ਸਮੇਂ ਇੱਕੋ ਕੰਮ ਹੋ ਸਕਦਾ ਵਾ,
ਜਾਂ ਕੀਰਤਨ ਹੋਊਗਾ ਜਾਂ ਕਥਾ ਹੋਊਗੀ ਜਾਂ ਬਾਣੀ ਪੜ੍ਹੀ ਜਾਊਗੀ।
ਜਾਂ ਕਥਾ ਹੋਊਗੀ, ਹਨਾ। ਹੁਣ ਇਹ ਮਿਕਸ ਤੇ ਉੱਥੇ ਹੋ ਨਹੀਂ ਸਕਦਾ ਕਿ ਇੱਕ ਪਾਸੇ ਕੀਰਤਨ ਲੱਗਾ ਹੋਵੇ, ਇੱਕ ਪਾਸੇ ਕਥਾ ਲੱਗੀ ਹੋਵੇ, ਇੱਕ ਪਾਸੇ ਬਾਬਾ ਸਹਿਜ ਪਾਠ ਵੀ ਕਰਨ ਡਿਆ ਹੋਵੇ, ਉੱਥੇ ਕੀ ਗੱਲ ਬਣੀ?
ਹੂੰ।
ਗੁਰੂ ਪਾਤਸ਼ਾਹ ਜੀ ਨੇ ਤੇ ਇੱਥੋਂ ਦਾ ਕਹਿਤਾ ਕਿ ਉੱਥੇ ਹੋਰ ਇੱਕ ਸਮੇਂ ਇੱਕ ਪਾਠ ਹੋਊਗਾ, ਨਾ ਕਿ ਇੱਕ ਪਾਸੇ ਇੱਕ ਕੰਮ ਹੋਊਗਾ।
ਹੂੰ। ਹੂੰ।
ਦੂਜੀ ਗੱਲ, ਅਨਮਤ ਦਾ ਕੋਈ ਕੰਮ ਨਹੀਂ ਕਰਨਾ। ਤੇ ਕੀ ਗੱਲ ਹੈ, ਜਿਨ੍ਹਾਂ ਨੇ ਨਮਾਜ਼ ਪੜ੍ਹਾਈ ਉਹਨਾਂ ਨੂੰ ਇਹ ਅਨਮਤ ਨਹੀਂ ਲੱਗਦਾ?
ਹੂੰ। ਹੂੰ।
ਹਨਾ ਕਿ ਇਹ ਗੱਲਾਂ ਸਾਨੂੰ ਨਿੱਕੀਆਂ ਨਿੱਕੀਆਂ ਗੱਲਾਂ ਵੱਲ ਬੜਾ ਧਿਆਨ ਦੇਣ ਦੀ ਲੋੜ ਆ।
ਹੂੰ। ਲੱਗਦਾ ਨਹੀਂ ਕਿਤੇ ਵੀ ਅ, ਅ, ਸਾਰੀ ਵੋਟਾਂ ਦੀ ਰਾਜਨੀਤੀ ਹੋ ਸਕਦੀ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਉਹ ਕਹਿੰਦੇ ਵੀ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਵੀ ਇਸਲਾਮ ਭਾਈਚਾਰਾ ਮੇਰੇ ਨਾਲ ਆ ਜਾਵੇ ਜਾਂ ਹਿੰਦੂ ਭਾਈਚਾਰਾ ਮੇਰੇ ਨਾਲ ਆ ਜਾਵੇ। ਉਹ ਇਸ ਤਰ੍ਹਾਂ ਦਾ ਨਹੀਂ ਲੱਗ ਰਿਹਾ ਵੀ ਵੋਟਾਂ ਆਉਣ ਵਾਲੀਆਂ ਤਾਂ ਹੀ ਸ਼ਾਇਦ ਕੋਈ ਰਾਜਨੀਤਿਕ ਪਾਰਟੀ ਦਾ ਬਿਆਨ ਨਹੀਂ ਆਇਆ, ਤਾਂ ਹੀ ਕਿਸੇ ਅਹ, ਸ਼੍ਰੋਮਣੀ ਕਮੇਟੀ ਦਾ ਬਿਆਨ ਤੱਕ ਨਹੀਂ ਆਇਆ ਵੀ ਕਿਉਂ ਪਈ ਇਹਨਾਂ ਨੂੰ ਮੁਸਲਮਾਨਾਂ ਨੂੰ ਇਜਾਜ਼ਤ ਦਿੱਤੀ ਗਈ।
ਜੇ ਵੋਟਾਂ ਦੇ ਨਾਂ ਤੇ ਵੇਖੋ ਇਹ ਸਿਆਸਤ ਕਰਨ ਦੇ ਆ ਨਾ, ਤੇ ਫਿਰ ਵੀ ਮੈਂ ਕਹੂੰਗਾ ਕਿ ਬੜੀ ਗਿਰੀ ਹੋਈ ਸਿਆਸਤ ਹੈ ਇਹਨਾਂ ਦੀ, ਕਿ ਗੁਰਦੁਆਰੇ ਦੀ ਮਰਿਆਦਾ ਨੂੰ ਇਹਨਾਂ ਨੇ ਧੱਜੀਆਂ ਉਡਾਤੀਆਂ।
ਹੂੰ। ਹੂੰ।
ਵੇਖੋ ਮਹਾਰਾਜਾ ਰਣਜੀਤ ਸਿੰਘ ਹੀ, ਉਹਨਾਂ ਨੇ ਵੀ ਰਾਜ ਕੀਤਾ, ਉਹਨਾਂ ਨੇ ਮਸਜਿਦਾਂ ਬਣਾ ਕੇ ਦਿੱਤੀਆਂ, ਹਨਾ।
ਹੂੰ। ਹੂੰ। ਹੂੰ।
ਹੁਣ ਜੇ ਅੱਜ ਦੇ ਵਰਗੇ ਇਹਨਾਂ ਵਰਗੇ ਹੁੰਦੇ ਤੇ ਉਹ ਤੇ ਕਹਿੰਦੇ ਕਿ ਸਾਡੇ ਗੁਰੂ ਘਰ 'ਚ ਆ ਕੇ ਨਮਾਜ਼ ਪੜ੍ਹ ਦੋ, ਸਾਨੂੰ ਮੈਨੂੰ ਕੀ ਲੋੜ ਤੁਹਾਨੂੰ ਮਸਜਿਦਾਂ ਬਣਾ ਕੇ ਦੇਣ ਦੀ।
ਬਿਲਕੁਲ।
ਇੱਕ ਸਮੇਂ ਦਾ ਰਾਜਾ ਵਾ, ਉਹ ਚਾਹੁੰਦਾ ਤੇ ਨਾ ਮਸਜਿਦਾਂ ਬਣਾਉਂਦਾ, ਇਹਨਾਂ ਨੂੰ ਕਹਿੰਦਾ ਤੁਸੀਂ ਇੱਥੇ ਆ ਕੇ ਕਰ ਲਿਆ ਕਰੋ ਜੋ ਕਰਨਾ।
ਹੂੰ। ਹੂੰ।
ਉਹਨਾਂ ਨੇ ਮਸਜਿਦਾਂ ਬਣਾ ਕੇ ਦਿੱਤੀਆਂ।
ਬਿਲਕੁਲ ਜੀ।
ਸਾਡੇ ਇਤਿਹਾਸ ਦੇ ਵਿੱਚ ਸਰੋਤਾਂ ਦੇ ਵਿੱਚ ਮਿਲਦਾ ਕਿ ਸਿੱਖਾਂ ਨੇ ਆਪਣੇ ਦਸਵੰਧ ਦੇ ਵਿੱਚੋਂ ਮਸਜਿਦਾਂ ਬਣਾ ਕੇ ਦਿੱਤੀਆਂ,
ਗੁਰੂ ਹਰਗੋਬਿੰਦ ਪਾਤਸ਼ਾਹ ਨੇ ਖੁਦ ਬਣਵਾਈ ਹੈ ਸ਼੍ਰੀ ਹਰਗੋਬਿੰਦਪੁਰ, ਹਾਂ
ਹਨਾ, ਸ਼੍ਰੀ ਹਰਗੋਬਿੰਦਪੁਰ। ਪਰ ਉਹਨਾਂ ਨੇ ਕਦੇ ਇਹ ਤਾਂ ਨਹੀਂ ਕਿਹਾ ਕਿ ਤੁਸੀਂ ਉੱਥੇ ਗੁਰੂ ਘਰ ਆ ਕੇ ਨਮਾਜ਼ ਪੜ੍ਹ ਲਓ।
ਬਿਲਕੁਲ।
ਮਸਜਿਦ ਬਣਾ ਕੇ ਦਿੱਤੀ ਨਾ ਵੱਖਰੀ, ਮਰਿਆਦਾ ਨੂੰ ਕਾਇਮ ਰੱਖਿਆ।
ਬਿਲਕੁਲ।
ਆ ਸੰਤ ਜਰਨੈਲ ਸਿੰਘ ਜੀ ਆਂਦੇ ਜੇਲ੍ਹ ਦੇ ਵਿੱਚ ਹੀ ਉਹ ਵੀ ਇੱਕ ਘਟਨਾ ਮਿਲਦੀ ਹੈ ਕਿ ਮੁਸਲਮਾਨਾਂ ਨੇ ਜਦੋਂ ਉੱਥੇ ਉਹਨਾਂ ਕਥਾ ਵਿਚਾਰ ਕਰਨੀ ਤੇ ਮੁਸਲਮਾਨ ਵੀਰਾਂ ਨੇ ਜਾ ਕੇ ਫਰਿਆਦ ਕੀਤੀ ਵੀ ਅਸੀਂ ਵੀ ਨਮਾਜ਼ ਪੜ੍ਹਨੀ ਹੁੰਦੀ ਹੈ, ਤੇ ਉਹਨਾਂ ਨੇ ਉੱਥੇ ਮਸਜਿਦ ਦਾ ਜਿਹੜਾ ਉਹਨਾਂ ਨੇ ਅਪੀਲ ਕੀਤੀ ਕਿ ਤੁਸੀਂ ਇੱਥੇ ਮੁਸਲਮਾਨਾਂ ਵੀਰਾਂ ਨੂੰ ਬਣਨੀ ਚਾਹੀਦੀ ਹੈ।
ਹੂੰ।
ਕਿ ਦੇਖੋ ਸਾਡੇ ਪਿੱਛੇ ਇਤਿਹਾਸ ਦੇ ਵਿੱਚ ਕਿੰਨੀਆਂ ਚੀਜ਼ਾਂ ਪਈਆਂ ਏ ਕਿ ਜਿਹੜਾ ਧੁਮਾਰਾ ਖੂਹ ਆ ਉਹਦੇ ਲਈ ਮਸਜਿਦਾਂ ਵੀ ਬਣਾ ਕੇ ਦਿੱਤੀਆਂ ਸਿੱਖਾਂ ਨੇ ਆਪ ਖੁਦ ਪੈਸਾ ਲਾ ਕੇ, ਪਰ ਫਿਰ ਵੀ ਮਰਿਆਦਾ ਨੂੰ ਛਿੱਕੇ ਨਹੀਂ ਟੰਗਿਆ।
ਹੂੰ। ਹੂੰ। ਇੱਕ ਚੀਜ਼ ਹੋਰ ਸਮਝਣੀ ਚਾਹਾਂਗੇ ਵੀ ਜਿਸ ਤਰ੍ਹਾਂ ਵੀ ਮੰਨ ਲਓ ਵੀ ਸਾਹਮਣੇ ਗੁਰੂ ਗ੍ਰੰਥ ਸਾਹਿਬ ਹੈ, ਉੱਥੇ ਤਾਂ ਸਿਰਫ ਇੱਕ ਕੀਰਤਨ ਦੀ ਗੱਲ ਹੋਈ ਜਾਂ ਗੁਰਬਾਣੀ ਦੀ ਗੱਲ ਹੋਈ, ਮੰਨ ਕੇ ਚਲੋ ਵੀ ਗੁਰਦੁਆਰੇ ਦੇ ਅੰਦਰ ਐਂਟਰੀ ਕਰ ਗਏ ਬੰਦੇ, ਹਨਾ, ਵੀ ਕੀ ਗੁਰਦੁਆਰੇ ਦੇ ਜਿੱਥੇ ਆਪਣਾ ਮਹਾਰਾਜ ਦਾ ਆਸਣ ਹੈ ਉਹ ਤੋਂ ਦੀਵਾਰ ਦੇ ਬਾਹਰ ਯਾਨੀ ਦੂਜੇ ਕਮਰੇ 'ਚ ਉੱਥੋਂ ਆਪਾਂ ਕਰ ਸਕਦੇ ਹਾਂ ਇਹ ਚੀਜ਼, ਨਮਾਜ਼ ਪੜ੍ਹੀ ਜਾ ਸਕਦੀ ਉਹ ਗੁਰੂ ਸਾਹਿਬ ਦੀ ਹਜ਼ੂਰੀ ਤੋਂ ਅਲੱਗ?
ਹੂੰ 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 ਮੈਂ ਕਹਿੰਦਾ ਜੀ ਜਿਹੜੇ ਗੁਰਦੁਆਰੇ ਦੀ ਹਦੂਦ ਆ ਨਾ, ਜਿੱਥੇ ਗੁਰਦੁਆਰਾ ਜਿੱਥੇ ਅਸੀਂ ਗੁਰੂ ਘਰ ਮੰਨਣ ਦੇ ਆ, ਕਿ ਯਾਰ ਇਹ ਤੇ ਫਿਰ ਜਾਣ ਬੁੱਝ ਕੇ ਇੱਕ ਭਾਵਨਾਵਾਂ ਜਿਹੀਆਂ ਭੜਕਾਉਣ ਦੀ ਗੱਲ ਹੋਊਗੀ ਨਾ, ਕਿ ਜੇ ਉੱਥੇ ਕਿ ਜਿਵੇਂ ਉਹ ਕਿਸੇ ਨੂੰ ਛੇੜਨਾ, ਛੇੜਖਾਨੀ ਚਿਚਰੀ ਜੀ ਛੇੜਨੀ ਆ ਨਾ, ਕਿ ਛੇੜਨ ਵਾਲੀ ਗੱਲ ਹੋਊਗੀ ਨਾ ਜੇ ਆਪਾਂ ਇਦਾਂ ਦੇ ਕੰਮ ਕਰਦੇ ਆ।
ਹੂੰ। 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 ਛੇੜਨ ਵਾਲੀ ਗੱਲ ਆ। ਹੂੰ। ਹੂੰ।
ਜਦੋਂ ਸਾਡੇ ਕੋਲ ਮਸਜਿਦਾਂ ਹੈਗੀਆਂ, ਹੁਣ ਇਹ ਗੱਲ ਤਾਂ ਨਹੀਂ ਕਿ ਮਲੇਰਕੋਟਲੇ ਦੇ ਗੁਰਦੁਆਰੇ ਦੀ ਘਟਨਾ ਮੇਰੇ ਹਿਸਾਬ ਨਾਲ ਜਿਹੜੀ ਮਲੇਰਕੋਟਲੇ ਦੇ ਵਿੱਚ ਕਿੰਨੀਆਂ ਮਸਜਿਦਾਂ ਬਣੀਆਂ ਵਾ, ਇਹ ਤੇ ਗੱਲ ਬਿਲਕੁਲ ਨਹੀਂ ਕਿ ਉੱਥੇ ਜੇ ਕਿਸੇ ਨੂੰ ਬਾਹਲਾ ਕੋਈ ਰਾਜਨੀਤੀ ਸਿਆਸਤ ਕਰਨੀ ਤਾਂ ਉਹਨਾਂ ਦੇ ਮਸਜਿਦ ਨੂੰ ਚਾਰ ਇੱਟਾਂ ਲਵਾ ਦੇਣ, ਉਹ ਉੱਥੇ ਸਿਆਸਤ ਕਰ ਲੈਣ, ਹਨਾ।
ਹੂੰ। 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 ਬਿਲਕੁਲ। ਹੂੰ। ਹੂੰ।
ਕਿ ਇਹਦਾ ਮਤਲਬ ਇਹ ਥੋੜਾ ਕਿ ਅਸੀਂ ਗੁਰਦੁਆਰੇ ਦੀ ਮਰਿਆਦਾ ਹੀ ਆਪਣੀ ਸਿਆਸਤ ਦੇ ਨਾਂ ਤੇ ਛਿੱਕੇ ਟੰਗ ਦੇਣੀ ਹੈ ਕਿ ਜਿੱਥੇ ਗੁਰਦੁਆਰੇ ਦੀ ਹਦੂਦ ਅੰਦਰ ਅਨਮਤ ਦਾ ਕੋਈ ਕੰਮ ਨਹੀਂ ਹੋਣਾ ਚਾਹੀਦਾ।
ਹੂੰ। ਪਿੱਛੇ ਜੇ ਹੁਣ ਰਾਮ ਮੰਦਿਰ ਦੀ ਗੱਲ ਚੱਲੀ, ਰਾਮ ਮੰਦਿਰ ਬਣਿਆ, ਬਹੁਤ ਸਾਰੀਆਂ ਵੀਡੀਓ ਇਹੋ ਜਿਹੀਆਂ ਵਾਇਰਲ ਹੋਈਆਂ ਜਿਹਦੇ ਵਿੱਚ ਇਹਨਾਂ ਨੇ ਇੱਕ ਪੋਸਟਾਂ ਪਾ ਪਾ ਕੇ ਇਹ ਗੱਲ ਕਹੀ ਵੀ ਇੱਥੇ ਸ਼ੂਦਰ ਬੰਦੇ ਦੇ ਪ੍ਰਸ਼ਾਦ ਦਾ ਭੋਗ ਤੱਕ ਨਹੀਂ ਲੱਗੇਗਾ, ਤੇ ਜੇ ਸ਼ੂਦਰਾਂ ਦਾ ਭੋਗ ਨਹੀਂ ਲੱਗਾ, ਸ਼ੂਦਰਾਂ ਦੇ ਗੁਰਦੁਆਰੇ ਚ ਆ ਕੇ ਕੀ ਲੈਣਾ ਹੈ ਫਿਰ?
ਬਿਲਕੁਲ ਜੀ, ਇਹ ਹਨਾ ਕਿ ਉੱਥੇ ਹੁਣ ਵੇਖੋ ਹਿੰਦੂਆਂ ਦੀ ਤੇ ਗੱਲ, ਇਹਨਾਂ ਦੇ ਤੇ ਕਈ ਮੰਦਿਰ ਇਹੋ ਜਿਹੇ ਜਿੱਥੇ ਉਹ ਅੱਜ ਤੱਕ ਵੜਨ ਨਹੀਂ ਦਿੰਦੇ, ਇਸਤਰੀ ਨੂੰ ਵੜਨ ਨਹੀਂ ਦਿੰਦੇ, ਸਿੱਖਾਂ ਨੂੰ, ਅਣਮਤ ਦੇ ਬੰਦਿਆਂ ਨੂੰ ਵੀ ਨਹੀਂ ਵੜਨ ਦਿੰਦੇ। ਹੁਣ ਮੁਸਲਮਾਨਾਂ ਦੇ ਵੀ ਉਹ ਵੜਨ ਨਹੀਂ ਦਿੰਦੇ। ਤੇ ਚਲੋ ਸਾਡੇ ਗੁਰੂ ਘਰ ਦੇ ਚਾਰੇ ਦਰਵਾਜ਼ੇ ਖੁੱਲੇ ਆ, ਪਰ ਉਹ ਚਾਰੇ ਦਰਵਾਜ਼ੇ ਇਹਦੇ ਕਰਕੇ ਉਹ ਤੁਸੀਂ ਤੇ ਕਿਸੇ ਨੂੰ ਵੜਨ ਨਹੀਂ ਦਿੰਦੇ, ਅਸੀਂ ਵੜਨ ਦਿੰਦੇ ਆ, ਪਰ ਅਸੀਂ ਕਹਿੰਦੇ ਕਿ ਆਣ ਕੇ ਉਪਦੇਸ਼ ਸੁਣੋ, ਆਣ ਕੇ ਲੰਗਰ ਛਕੋ, ਹਨਾ, ਕਿ ਗੁਰੂ ਦਾ ਉਪਦੇਸ਼ ਸੁਣੋ, ਹਨਾ।
ਹੂੰ ਹੂੰ ਉਪਦੇਸ਼ ਸੁਣੋ, ਸਿਰਫ ਗੁਰੂ ਦਾ ਉਪਦੇਸ਼, ਹੂੰ ਹੂੰ
ਅਸੀਂ ਤੇ ਕਿਤੇ ਰੋਕਦੇ ਨਹੀਂ, ਤੁਸੀਂ ਤੇ ਵਾਲਾ ਰੋਕਦੇ ਜੇ, ਇਹ ਰੋਕਦੇ ਬੰਦੇ, ਪਰ ਸਿੱਖਾਂ ਦੇ ਤੇ ਚਾਰ ਦਰਵਾਜ਼ੇ ਇਸ ਚੀਜ਼ ਨੂੰ ਦਰਸਾਉਂਦੇ ਆ।
ਹੂੰ
ਦੂਜੀ ਗੱਲ ਵੇਖੋ, ਰਾਮ ਮੰਦਿਰ ਦੀ ਤੁਸੀਂ ਗੱਲ ਕੀਤੀ, ਉਹਨੂੰ ਮੈਨੂੰ ਇੱਕ ਗੱਲ ਹੋਰ ਚੇਤੇ ਆ ਗਈ, ਹਨਾ, ਕਿ ਰਾਮ ਮੰਦਿਰ ਦੀ ਇਹਨਾਂ ਗੱਲ ਕੀਤੀ ਕਿ ਸਾਡੇ ਨਾਲ ਧੱਕਾ ਹੋ ਗਿਆ, ਉੱਥੇ ਮਸਜਿਦ ਬਣੀ, ਚਲੋ ਠੀਕ ਇਹਨਾਂ ਦਾ ਆਪਸੀ ਰੌਲਾ ਰੌਲਾ ਸਾਨੂੰ ਇਹ ਰੌਲੇ 'ਚ ਨਹੀਂ ਪੈਣਾ ਚਾਹੀਦਾ।
ਜੀ, ਹੂੰ ਹੂੰ
ਪਰ ਮੈਂ ਇੱਥੇ ਸਿੱਖਾਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਵਾਂ, ਜਿਹੜੇ ਰਾਮ ਮੰਦਿਰ ਤੇ ਬੜਾ ਖੁਸ਼ ਹੋਏ ਸੀ, ਚਲੋ ਠੀਕ ਆ ਨਾ, ਉਹਨਾਂ ਨੇ ਬਣਾ ਲਿਆ, ਉਹਨਾਂ ਰਾਜ ਆ ਗਿਆ।
ਹੂੰ
ਸਾਡੇ ਨਾਲ ਹਰਿਦੁਆਰ ਜਿੱਥੇ ਇਹ ਸੂਰਜ ਨੂੰ ਪਾਣੀ ਦਿੰਦੇ ਆ, ਤੇ ਉਹ ਸਾਖੀ ਸਾਰਿਆਂ ਨੂੰ ਪਤਾ ਹੈ ਕਿ ਬਾਬੇ ਨਾਨਕ ਨੇ ਤਲਵੰਡੀ ਖੇਤਾਂ ਨੂੰ ਪਾਣੀ ਦਿੱਤਾ ਆਪਣਿਆਂ ਨੂੰ, ਹਨਾ, ਕਿ ਇਹਨਾਂ ਨੂੰ ਕਿਹਾ ਕਿ ਇਦਾਂ ਸੂਰਜ ਨੂੰ ਪਾਣੀ ਨਹੀਂ ਜਾਣਾ।
ਬਿਲਕੁਲ, ਹਾਂ ਹਾਂ ਬਿਲਕੁਲ
ਇਹਨਾਂ ਦਾ ਉਹ ਪਖੰਡ ਰੱਦ ਕੀਤਾ, ਝੂਠ ਕਿ ਸ਼ਰੇਆਮ ਕਿਹਾ ਕਿ ਤੁਸੀਂ ਝੂਠ ਬੋਲਦੇ ਜੇ, ਇਦਾਂ ਸੂਰਜ ਨੂੰ ਪਾਣੀ ਨਹੀਂ ਜਾਂਦਾ।
ਬਿਲਕੁਲ
ਹੁਣ ਉੱਥੇ ਗੁਰੂ ਦੀ ਯਾਦ 'ਚ ਉੱਨੀ ਸੌ ਪੈਂਤੀ ਦੇ ਵਿੱਚ ਕਹਿੰਦੇ ਇੱਕ ਗੁਰਦੁਆਰਾ ਸਾਹਿਬ ਬਣਿਆ ਹੈ, ਗੁਰਦੁਆਰਾ ਗਿਆਨ ਗੋਦੜੀ ਸਾਹਿਬ, ਹਨਾ, ਉੱਥੇ ਤੇ ਉਹ ਗੁਰਦੁਆਰਾ ਹਰਿਦੁਆਰ ਦੇ ਵਿੱਚ ਉਹ ਗੁਰਦੁਆਰਾ ਇਹਨਾਂ ਨੇ ਢਾਹ ਦਿੱਤਾ ਹਿੰਦ ਹਕੂਮਤ ਨੇ।
ਜੀ, ਹਾਂ, ਹਰਿਦੁਆਰ ਚ। ਹੂੰ
ਉਹ ਗੁਰਦੁਆਰੇ ਦਾ ਉੱਥੋਂ ਨਾਮੋ ਨਿਸ਼ਾਨ ਮਿਟਾਤਾ। ਉਹ ਕਿਉਂ? ਕਿਉਂਕਿ ਉਹ ਕਰਮਕਾਂਡ ਅੱਜ ਤੱਕ ਸੂਰਜ ਨੂੰ ਪਾਣੀ ਦਿੰਦੇ ਆ, ਤੇ ਇਹਨਾਂ ਨੂੰ ਪਤਾ ਕਿ ਜਿੰਨੀ ਦੇਰ ਇੱਥੇ ਗੁਰਦੁਆਰਾ ਤਾਂ ਸਾਡੇ ਮੂੰਹ ਤੇ ਇੱਕ ਚਪੇੜ ਆ।
ਹੂੰ ਬਿਲਕੁਲ
ਹੁਣ ਰਾਮ ਮੰਦਿਰ ਦਾ ਸਾਰਿਆਂ ਨੇ ਬੜਾ ਰੌਲਾ ਪਾਇਆ, ਸਾਡੇ ਸਿੱਖਾਂ ਨੇ ਰੌਲਾ ਪਾਇਆ, ਕੋਈ ਕਹੀ ਜੇ ਵਧਾਈ ਆ, ਕਿਸੇ ਨੇ ਵਿਰੋਧ ਕਰਤਾ, ਕਿਸੇ ਨੇ ਵਧਾਈਆਂ ਦਿੱਤੀਆਂ, ਪਰ ਉਹ ਗੁਰਦੁਆਰੇ ਦੀ ਗੱਲ ਕੀਤੀ ਕਿ ਜਿਹੜਾ ਇਹਨਾਂ ਨੇ ਢਾਇਆ ਵਾ। ਆ ਹੁਣ ਦੀ ਗੱਲ ਆ, ਜੇ ਕੱਲ ਦੀ ਗੱਲ ਹੈ ਕਿ ਉਹ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਉੱਥੇ ਢਾਤਾ ਕਿ ਜਦੋਂ ਚਿਰ ਇੱਥੇ ਗੁਰਦੁਆਰਾ ਵਾ ਉਨੀ ਦੇਰ ਸਾਡਾ ਇਹ ਪਖੰਡ ਸੂਰਜ ਨੂੰ ਪਾਣੀ ਦੇਣ ਵਾਲਾ ਨਹੀਂ ਚੱਲਣਾ।
ਹੂੰ
ਕਿ ਲੋਕਾਂ ਨੇ ਆ ਕੇ ਪੁੱਛਣਾ ਗੁਰਦੁਆਰੇ ਦਾ ਇਤਿਹਾਸ ਕੀ ਆ, ਤੇ ਇਤਿਹਾਸ ਕੀ ਹੈ ਕਿ ਤੁਹਾਡਾ ਪਖੰਡ ਝੂਠ ਆ, ਹਨਾ, ਕਿ ਉੱਥੇ ਉਹ ਸਾਖੀ ਦਾ ਸਾਰਾ ਇਤਿਹਾਸ ਹੈ।
ਹੂੰ ਹੂੰ ਹੂੰ
ਕਿ ਦੇਖੋ ਵੀ ਆਪਣੇ ਸਿੱਖ ਕਿੰਨੇ ਆ ਕਿ ਜਿੱਥੇ ਉਹ ਉਹਨਾਂ ਦੇ ਮੰਦਿਰ ਦਾ ਮੱਤਾ ਸੀ, ਉੱਥੇ ਸਾਰਿਆਂ ਨੇ ਪੋਸਟਾਂ ਪਾ ਲਈਆਂ, ਸਟੋਰੀਆਂ ਪਾ ਲਈਆਂ ਸੋਸ਼ਲ ਮੀਡੀਆ ਤੇ ਆਪਣੇ, ਤੇ ਜਿੱਥੇ ਉਹ ਨਾਲ ਜੇ ਫਿਰ ਅੱਜ ਮੰਦਿਰ ਬਣਿਆ ਤੇ ਉਹ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦੀ ਗੱਲ ਕਰੋ ਕਿ ਸਾਡਾ ਵੀ ਬਣਨਾ ਚਾਹੀਦਾ ਨਾ।
ਹੂੰ ਉਹਦੀ ਵੀ ਗੱਲ, ਬਿਲਕੁਲ।
ਕਿ ਇਹ ਚੀਜ਼ਾਂ ਤੇ ਮੈਂ ਕਹਿੰਦਾ ਕਿ ਸਾਡੇ ਚਲੋ ਇਹ ਪ੍ਰਧਾਨਾਂ ਨੇ ਤੇ ਨਾ ਪਤਾ ਨਹੀਂ, ਉਹ ਕਹਿੰਦੇ ਹੁੰਦੇ ਆ ਕਿ ਗੁਰੂ ਘਰ ਦੀਆਂ ਰੋਟੀਆਂ ਤਿੰਨ ਕੰਮ ਕਰੇਨ, ਹਨਾ, ਹੱਡ ਗਲਣ ਮੱਤ ਮਾਰਨ ਕੋਈ ਕੰਮ, ਕਿ ਉਹ ਚੀਜ਼ਾਂ ਹੋ ਗਈਆਂ ਵਾ, ਖਾ ਖਾ ਕੇ ਗੁਰੂ ਘਰ ਦਾ ਅੰਨ ਰਾਸ਼ਨ ਬੁੱਧੀ ਭ੍ਰਿਸ਼ਟ ਹੋ ਗਈ ਆ।
ਹੂੰ ਹੂੰ
ਕਿ ਸਿਆਸਤ ਦੇ ਨਾਂ ਤੇ ਯਾਰ ਮਰਿਆਦਾ ਆਪਾਂ ਹੁਣ ਕੱਲ ਨੂੰ ਕੋਈ ਇੱਥੇ ਆਪਣੇ ਅੱਗੇ ਵੀ ਵੀਡੀਓ ਆਉਂਦੀਆਂ ਨਾ, ਕੱਲ ਨੂੰ ਉੱਥੇ ਕੋਈ ਆਣ ਕੇ ਕਹੂਗਾ ਕਿ ਇਹ ਦਰਬਾਰ ਹੈ ਗੁਰੂ ਘਰ ਤੇ ਸਾਂਝਾ ਵਾ, ਤੇ ਸਾਂਝਾ ਦਰਬਾਰ ਆ, ਮੇਰੇ ਆ ਮੀਂਹ ਪੈਣ ਡਿਆ, ਮੈਂ ਇੱਥੇ ਘਰੇ ਵਿਆਹ ਹੈ, ਡਾਂਸਰਾਂ ਲਾ ਲਾਂ, ਮੈਂ ਡੀਜਿਆਂ ਦਾ ਪ੍ਰੋਗਰਾਮ ਕਰ ਲਾਂ।
ਜੀ, ਹੂੰ ਹੂੰ
ਕਿ ਗੁਰਦੁਆਰਾ ਤੇ ਸਾਂਝਾ, ਜੇ ਆਪਾਂ ਸਾਂਝੇ ਪੁਣੇ ਦੇ ਨਾਂ ਹੇਠ ਗੱਲ ਕਰੀਏ ਤਾਂ ਫਿਰ ਸਾਂਝੇ ਪੁਣੇ ਦੇ ਨਾਂ ਹੇਠ ਤੇ ਕੋਈ ਵੀ ਆ ਜਾਊਗਾ, ਕੋਈ ਆਣ ਕੇ ਕਹੂਗਾ ਕਿ ਮੈਂ ਜਗਰਾਤਾ ਕਰਨਾ, ਇਹ ਤੇ ਸਾਂਝਾ ਵਾ, ਹਨਾ।
ਹੂੰ ਹੂੰ ਬਿਲਕੁਲ,
ਵੇਖੋ ਵੀ ਉਹ ਸਾਂਝਾ ਕਿਹੜੇ ਪੱਖ ਤੋਂ ਆ, ਕਿ ਉਪਦੇਸ਼ ਚੋਂ ਵਰਨਾ ਕੋ ਸਾਂਝਾ ਹੋਏ।
ਹੂੰ
ਸਾਂਝਾ ਇਹ ਨਹੀਂ ਕਿ ਜਿਹੜਾ ਮਰਜ਼ੀ ਮੂੰਹ ਚੁੱਕੇ ਤੇ ਆਣ ਕੇ ਆਖੇ ਕਿ ਮੈਂ ਇੱਥੇ ਆਹ ਕਰਨਾ ਉਹ ਕਰਨਾ।
ਹੂੰ ਮਰਿਆਦਾ ਤੇ ਨਾਂ ਤੇ ਕੋਈ ਵੀ ਸਾਡਾ ਭਾਈਚਾਰਾ ਨਹੀਂ, ਮਰਿਆਦਾ ਮਰਿਆਦਾ ਹੈ, ਪਹਿਲਾਂ ਮਰਿਆਦਾ, ਭਾਈਚਾਰਕ ਸਾਂਝ ਫੇਰ।
ਕਿ ਮਰਿਆਦਾ, ਹਾਂ ਮਰਿਆ ਉਹ ਤੇ ਮਹਾਰਾਜ ਨੇ ਵੀ ਕਹਿਤਾ ਵੇਖੋ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ।
ਹੂੰ
ਰਹਿਤ ਦੀ ਗੱਲ ਤੇ ਮਰਿਆਦਾ ਦੀ ਆ, ਮਰਿਆਦਾ ਤੋਂ ਬਿਨਾਂ ਤੇ ਮਹਾਰਾਜ ਨੇ ਸਿੱਖ ਨੂੰ ਕਹਿਤਾ ਕਿ ਤੂੰ ਨਹੀਂ ਮੈਨੂੰ ਪਿਆਰਾ, ਮੈਨੂੰ ਤੇ ਮਰਿਆਦਾ, ਮੈਨੂੰ ਤੇ ਰਹਿਤ ਪਿਆਰੀ।
ਹੂੰ
ਮਰਿਆਦਾ ਦੇ ਨਾਂ ਤੇ ਸਾਡੇ ਨਾਲ ਕੋਈ ਕਿਸੇ ਨਾਲ ਕੰਪਰੋਮਾਈਜ਼ ਨਹੀਂ ਹੈਗਾ।
ਹੂੰ
ਠੀਕ ਆ, ਸਾਰਿਆਂ ਨਾਲ ਸਾਨੂੰ ਅਸੀਂ ਸਾਰਿਆਂ ਦਾ ਕਹਿੰਦੇ ਆ ਕਿ ਸਾਰਿਆਂ ਦਾ ਚਲੋ ਭਲਾ ਮੰਗੀਦਾ, ਨਾਨਕ ਨਾਮ ਚੜ੍ਹਦੀ ਕਲਾ ਦਾ ਸਿਧਾਂਤ ਹੈ ਸਾਡਾ।
ਜੀ ਜੀ ਹੂੰ।
ਪਰ ਜਿਹੜੇ ਘਰ ਚੋਂ ਸਾਨੂੰ ਸਿਧਾਂਤ ਮਿਲਿਆ ਸਰਬੱਤ ਦੇ ਭਲੇ ਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਗੁਰੂ ਘਰ ਚੋਂ ਸਿਧਾਂਤ ਮਿਲਿਆ ਤੇ ਅਸੀਂ ਉਹ ਗੁਰੂ ਘਰ ਦੀ ਮਰਿਆਦਾ ਨੂੰ ਥੋੜਾ ਛਿੱਕੇ ਟੰਗ ਦੇਣਾ।
ਇੱਕ ਰਹਿਤ ਮਰਿਆਦਾ ਨਾਂ ਦੇ ਕਾਪੀਆਂ ਵੀ ਛਪਦੀਆਂ ਰਹੀਆਂ ਹਨਾ, ਉਹਦੇ ਵਿੱਚ ਕਿਸ ਚੀਜ਼ ਨੂੰ ਪ੍ਰਮਾਣਤਾ ਦਿੱਤੀ ਗਈ ਹੈ ਕਿ ਕਿਹੜੀ ਬਾਣੀ ਉੱਥੇ ਪੜ੍ਹੀ ਜਾ ਸਕਦੀ, ਕਿਹੜੀ ਨਹੀਂ ਪੜ੍ਹੀ ਜਾ ਸਕਦੀ?
ਇਹ ਕਿੱਦਾਂ ਗੁਰੂ ਘਰ
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਿਹੜੀ ਕਿਹੜੀ ਬਾਣੀ ਨੂੰ ਪ੍ਰਮਾਣਤਾ ਦਿੱਤੀ ਗਈ ਹੈ?
ਉੱਥੇ ਦੇਖੋ ਜੀ, ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਗੱਲ ਹੋਈ ਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਗੱਲ ਹੋਈ ਆ ਕਿ ਕੀਰਤਨ ਜਿਹੜਾ ਗੁਰਬਾਣੀ ਦੇ ਵਿੱਚੋਂ ਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਆਣਾ ਕਿ ਇਹਨਾਂ ਚੀਜ਼ਾਂ ਦੇ ਵਿੱਚੋਂ ਹੋ ਸਕਦਾ ਵਾ ਕਿ ਜਿਹੜੇ ਹੋਰ ਚੀਜ਼ਾਂ ਦੇ ਵਿੱਚੋਂ, ਕਿ ਜਿਵੇਂ ਪਹਿਲਾਂ ਗੱਲ ਕਰਤੀ ਕਿ ਉੱਥੇ ਤੇ ਗੁਰੂ ਪਾਤਸ਼ਾਹ ਜੀ ਨੇ ਇੱਕ ਇੱਥੋਂ ਤੱਕ ਸਾਡੇ ਆਪਸੀ ਤੱਕ ਸਰੋਤ ਕਿ ਅਸੀਂ ਉਹ ਕਿਸੇ ਹੋਰ ਸਰੋਤ ਦੀ ਗੱਲ ਵੀ ਨਹੀਂ ਕਰਨੀ ਉੱਥੇ ਨਾ। ਚਲੋ ਠੀਕ ਆ, ਕਥਾ ਕਰਦੇ ਆ ਆਪਾਂ, ਸਾਰੇ ਪ੍ਰਮਾਣ ਲੈਣੇ ਹੁੰਦੇ ਆ।
ਬਿਲਕੁਲ।
ਜਿਹੜੀ ਕੀਰਤਨ ਦੀ ਗੱਲ ਕਰਤੀ ਆ ਨਾ ਕਿ ਜਿਹੜੀ ਇੱਕ ਬੜੀ ਵੱਡੀ ਮਹਾਨਤਾ ਵਾਲੀ ਗੱਲ ਆ ਕਿ ਰਹਿਤ ਮਰਿਆਦਾ ਦੇ ਵੇਖੋ, ਹਰ ਘਰ ਦੀ ਇੱਕ ਮਰਿਆਦਾ ਹੁੰਦੀ ਆ। ਸਾਡਾ ਅੱਜ ਜਿਵੇਂ ਆਪਣੇ ਆਮ ਘਰ ਆ ਨਾ, ਇਹਨਾਂ ਘਰਾਂ ਦੀ ਵੀ ਇੱਕ ਮਰਿਆਦਾ ਹੁੰਦੀ ਆ।
ਬਿਲਕੁਲ।
ਹਨਾ? ਤੇ ਜੇ ਫਿਰ ਸਾਡਾ ਗੁਰੂ ਘਰ ਆ ਤੇ ਤੁਸੀਂ ਉਹਦੀ ਮਰਿਆਦਾ ਨੂੰ ਯਾਰ ਛਿੱਕੇ ਟੰਗ ਰਹੇ ਜੇ। ਜਦੋਂ ਹੁਣ ਜਿਹੜੇ ਉੱਥੋਂ ਦੇ ਪ੍ਰਬੰਧਕ ਹੋਣਗੇ ਜਾਂ ਜਿੰਨੇ ਮੁਸਲਮਾਨ ਵੀਰ, ਇਹਨਾਂ ਦੀ ਮਰਿਆਦਾ ਵਾ ਕਿ ਇਹਨਾਂ ਦੀਆਂ ਇਸਤਰੀਆਂ ਬੁਰਕਾ ਢੱਕ ਕੇ ਰੱਖਦੀਆਂ, ਉਹ ਇਦਾਂ ਜਿਵੇਂ ਬੰਦੇ ਬੈਠੇ ਉਹ ਸ਼ਰੇਆਮ ਸਾਹਮਣੇ ਨਹੀਂ ਜਾਂਦੀਆਂ।
ਨਹੀਂ ਜਾਂਦੀਆਂ।
ਇਸਤਰੀਆਂ ਦਾ ਇੱਕ ਵੱਖਰਾ ਬਣਿਆ ਹੁੰਦਾ। ਜੇ ਇਹਨਾਂ ਦੀ ਕੋਈ ਆ ਕੇ ਮਰਿਆਦਾ ਕੱਲ ਨੂੰ ਭੰਗ ਕਰੇ ਹਨਾ, ਫਿਰ ਇਹਨਾਂ ਨੂੰ ਦੁੱਖ ਨਾ ਲੱਗੂਗਾ? ਤੇ ਤੁਸੀਂ ਸਾਡੇ ਗੁਰੂ ਨਾਨਕ ਪਾਤਸ਼ਾਹ, ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਘਰ ਆ, ਜਿਹਨੇ ਸਾਨੂੰ ਇਹ ਚੀਜ਼ਾਂ ਸਿਖਾਈਆਂ ਕਿ ਅਸੀਂ ਕਿਸੇ ਨੂੰ ਸਾਰਿਆਂ ਨੂੰ ਇੱਕ ਅੱਖ ਨਾਲ ਵੇਹਨੇ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦੇ, ਤੁਸੀਂ ਉਸ ਗੁਰੂ ਘਰ ਦੀ ਮਰਿਆਦਾ ਭੰਗ ਕਰਕੇ ਤੇ ਉੱਤੋਂ ਆਪਣੇ ਆਪ ਨੂੰ ਕਹਿੰਦੇ ਜੀ ਵੀ ਅਸੀਂ ਸਹੀ ਹਾਂ। ਤੁਸੀਂ ਦੱਸੋ ਵੀ ਕਿੱਥੇ ਸਹੀ ਜੇ, ਕਿਹੜੇ ਥਾਂ ਤੇ ਕਿੱਦਾਂ ਸਹੀ ਜੇ? ਕਿ ਜੇ ਤੁਹਾਡੀ ਕੱਲ ਨੂੰ ਮਰਿਆਦਾ ਅਸੀਂ ਭੰਗ ਕਰਦੇ, ਤੁਹਾਡੀ ਉਹ ਬੁਰਕੇ ਵਾਲੀ ਜਾਂ ਇਸਤਰੀਆਂ ਦਾ ਇਹਨਾਂ ਨੇ ਵੱਖਰਾ ਪਰਦੇ ਵਾਲਾ ਚੱਲਦਾ ਇਹਨਾਂ ਦੇ, ਜੇ ਉਹ ਕੋਈ ਕੱਲ ਨੂੰ ਜਾ ਕੇ ਪਰਦੇ ਲਾਉਂਦਾ ਫਿਰ?
ਬਿਲਕੁਲ।
ਹਨਾ, ਕਿ ਜੇ ਤੁਹਾਡੇ ਘਰ ਦੀ ਮਰਿਆਦਾ ਜ਼ਰੂਰੀ ਤੇ ਸਾਡੇ ਘਰ ਦੀ ਮਰਿਆਦਾ ਨਹੀਂ ਜ਼ਰੂਰੀ।
ਇਹ ਤੇ ਕਿਉਂ ਨਹੀਂ ਕਿਸੇ ਜਥੇਬੰਦੀ ਦਾ ਬਿਆਨ ਆਇਆ ਇਸ?
ਉਹ ਤੁਹਾਡੀ ਗੱਲ ਸੁਣੋ ਸਿਆਸਤ ਹਨਾ, ਕਿ ਸਿਆਸਤ ਕਰਕੇ ਬਿਆਨ ਨਹੀਂ ਆਇਆ, ਪਰ ਮੈਂ ਕਹਿੰਦਾ ਕਿ ਇਹੋ ਜਿਹੀ ਸਿਆਸਤ ਜੇ ਸਿੱਖ ਕਰਨ ਦਿਆ ਤਾਂ ਉਹ ਸਿੱਖ ਨਹੀਂ।
ਹੂੰ ਹੂੰ
ਸਿੱਖ ਦੇ ਲਈ ਤੇ ਏਡੀ ਯਾਰ ਮਾੜੀ ਸਿਆਸਤ, ਉਹਦੇ ਲਈ ਤੇ ਮਰਿਆਦਾ ਸਭ ਤੋਂ ਉੱਤੇ ਆ, ਗੁਰੂ ਘਰ ਸਭ ਤੋਂ ਉੱਤੇ ਆ।
ਹੂੰ।
ਆਪਾਂ ਦੇਖਦੇ ਆ ਕਿ ਜਿਹੜਾ ਪੀਰੀ ਦਾ ਨਿਸ਼ਾਨ ਸਾਹਿਬ ਉੱਚਾ ਵਾ ਤੇ ਮੀਰੀ ਦਾ ਨੀਵਾਂ ਵਾ।
ਬਿਲਕੁਲ।
ਹਨਾ, ਕਿ ਧਰਮ ਉੱਚਾ ਤੇ ਸਿਆਸਤ ਨੀਵੀਂ ਆ, ਤੇ ਇਹਨਾਂ ਨੇ ਧਰਮ ਨੀਵਾਂ ਕਰਕੇ ਸਿਆਸਤ ਉੱਚੀ ਕਰਤੀ।
ਬਿਲਕੁਲ।
ਧਰਮ ਦੀਆਂ ਧੱਜੀਆਂ ਉਡਾਤੀਆਂ।
ਹੂੰ। ਅਖੀਰ ਵਿੱਚ ਮੈਸੇਜ ਕੌਮ ਨੂੰ?
ਮੈਸੇਜ ਕੌਮ ਨੂੰ ਇਹੋ ਹੀ ਆ ਕਿ ਇਹ ਪ੍ਰਬੰਧਕਾਂ ਪ੍ਰਬੰਧਕਾਂ ਦਾ ਪ੍ਰਬੰਧ, ਜਿਹੜੇ ਪ੍ਰਧਾਨ ਪ੍ਰਧੂਨ ਜਿਹੜੇ ਜਥੇਦਾਰ, ਇਹਨਾਂ ਦਾ ਕੰਮ ਚੱਲਦਾ ਰਹਿੰਦਾ ਵਾ। ਪਰ ਜੇ ਥੱਲੇ ਡੰਡੇ ਵਾਲੇ ਨਾ, ਉਹ ਦੀਪ ਬਾਈ ਇੱਕ ਗੱਲ ਕਰਦਾ ਹੁੰਦਾ ਸੀ ਕਿ ਥੱਲੇ ਬਹਿਣ ਵਾਲੇ ਬੰਦੇ ਸੁਣਨ ਵਾਲੇ ਵੀ ਨਾ ਸਾਰੇ ਬੋਲਣ ਵਾਲੇ ਨਹੀਂ ਹੋਣੇ ਚਾਹੀਦੇ, ਥੱਲੇ ਬੈਠਣ ਵਾਲੇ ਵੀ ਹੋਣੇ ਚਾਹੀਦੇ ਕੁਝ ਚੰਗੇ ਬੰਦੇ, ਕਿ ਜਿਹਨਾਂ ਜਿਨ੍ਹਾਂ ਦਾ ਡਰ ਹੋਵੇ ਇਹਨਾਂ ਨੂੰ ਬੋਲਣ ਵਾਲਿਆਂ ਨੂੰ ਉੱਤੇ ਪ੍ਰਬੰਧਕਾਂ ਨੂੰ। ਸੋ ਸਾਨੂੰ ਮੈਨੂੰ ਸੰਗਤ ਨੂੰ ਮੈਸੇਜ ਆ ਕਿ ਸੂਝਵਾਨ ਹੋਈਏ ਆਪਾਂ, ਗੁਰੂ ਘਰ ਦੀ ਜਿਹੜੀ ਮਰਿਆਦਾ ਨੂੰ ਆਪਾਂ ਨੂੰ ਪਤਾ ਹੋਵੇ। ਅਸੀਂ ਪ੍ਰਬੰਧਕਾਂ ਨੂੰ ਪੁੱਛੀਏ ਵੀ ਤੁਸੀਂ ਸਾਂਝੇ ਪੁਣੇ ਦੇ ਥੱਲੇ ਤੇ ਤੁਸੀਂ ਆਹ ਕੀ ਕਰਨ ਦੇ, ਤੁਸੀਂ ਮਰਿਆਦਾ ਦੀਆਂ ਹਨਾ ਕਿ ਧੱਜੀਆਂ ਉਡਾਤੀਆਂ।
ਹੂੰ।
ਕਿ ਮੈਸੇਜ ਸੰਗਤ ਲਈ ਆ ਕਿ ਸੰਗਤ ਜਾਗਰੂਕ ਹੋਵੇ, ਕਿ ਜਿਹੜੇ ਸੁਣਨ ਵਾਲੇ ਆ ਉਹਨਾਂ ਨੂੰ ਪਤਾ ਹੋਵੇ ਕਿ ਜਿਹੜੇ ਉੱਤੇ ਬੋਲਣ ਦੇ ਉਹਨਾਂ ਨੂੰ ਡਰ ਹੋਣਾ ਚਾਹੀਦਾ ਇਹ ਭੇਡਾਂ ਨਹੀਂ ਬੈਠੀਆਂ ਜਿਨ੍ਹਾਂ ਨੂੰ ਅਸੀਂ ਸੁਣਾ ਰਹੇ, ਜਿਨ੍ਹਾਂ ਸਾਹਮਣੇ ਅਸੀਂ ਕੁਝ ਕਰ ਰਹੇ ਹਾਂ।
ਹੂੰ।
ਕਿ ਉਹ ਇਲਾਕੇ ਦੀ ਸੰਗਤ ਨੂੰ ਉਹ ਪੁੱਛਣਾ ਵੀ ਚਾਹੀਦਾ ਜਿੱਥੇ ਉਹ ਘਟਨਾ ਵਾਪਰੀ ਏਦਾਂ ਗੁਰਦੁਆਰੇ ਦੇ, ਉਹ ਜਿਹੜੀ ਸੰਗਤ ਆ ਲੋਕਲ, ਉਹਨਾਂ ਨੂੰ ਪ੍ਰਬੰਧ ਪ੍ਰਧਾਨਾਂ ਨੂੰ ਪੁੱਛਣਾ ਫੜਨਾ ਚਾਹੀਦਾ ਜਾ ਕੇ ਗਲੋਂ ਵੀ।
ਹੂੰ ਅਕਾਲ ਤਖਤ ਸਾਹਿਬ ਦਾ ਜ਼ਿੰਮੇਵਾਰੀ ਨਹੀਂ ਬਣਦੀ ਵੀ ਉਹਨਾਂ ਨੂੰ ਤਲਬ ਕੀਤਾ ਜਾਂਦਾ ਵੀ ਕਿਉਂ ਭਈ ਇਹ ਹੋਇਆ?
ਦੇਖੋ ਵੀ ਜ਼ਿੰਮੇਵਾਰੀ ਤੇ ਬਣਦੀ, ਪਰ ਮੇਰੇ ਵਰਗੇ ਦੇ ਕਹਿਣ ਨਾਲ ਤੇ ਕੋਈ ਜ਼ਿੰਮੇਵਾਰੀ ਨਹੀਂ, ਉਹ ਤੇ ਆਪ ਨੂੰ ਉਹਨਾਂ ਨੂੰ ਚਾਹੀਦਾ ਹਨਾ ਕਿ ਉਹ ਤੇ ਉਹਨਾਂ ਨੂੰ ਆਪ ਨੂੰ ਚਾਹੀਦਾ ਨਾ ਕਿ ਸਾਡੀ ਜ਼ਿੰਮੇਵਾਰੀ, ਉਹ ਤੇ ਆਪਾਂ ਚਲੋ ਕਹਿਣਾ ਹੀ ਆ, ਸਾਡਾ ਤੇ ਫਰਜ਼ ਆ ਕਿ ਅਸੀਂ ਤੇ ਮਹਾਰਾਜ ਨੇ ਡਿਊਟੀ ਲਾਈ ਆ ਕਿ ਆਪਾਂ ਤੇ ਰੌਲਾ ਰੱਪਾ ਪਾਈ ਜਾਣਾ, ਕਿਉਂਕਿ ਸਿੱਖ ਪ੍ਰਚਾਰਕ ਦੇ ਨਾਂ ਤੇ ਸਾਡਾ ਤੇ ਕੰਮ ਹੀ ਇਹ ਆ।
ਹੂੰ ਬਿਲਕੁਲ।
ਪਰ ਅਕਾਲ ਤਖਤ ਸਾਹਿਬ ਨੂੰ ਮੈਂ ਨਾ ਬੜੀ ਇੱਕ ਸ਼ਰਮ ਵਾਲੀ ਗੱਲ ਹੋਊਗੀ ਜੇ ਸਾਡੇ ਵਰਗੇ ਬੰਦੇ ਹੁਣ ਆਮ ਦੱਸਣ ਲੱਗਣਗੇ ਕਿ ਤੇ ਅਕਾਲ ਤਖਤ ਸਾਹਿਬ ਦੀ ਕੀ ਜ਼ਿੰਮੇਵਾਰੀ ਬਣਦੀ।
ਹੂੰ ਬਿਲਕੁਲ।
ਉਹਨੂੰ ਤੇ ਆਪ ਨੂੰ ਸਮਝਣਾ ਚਾਹੀਦਾ ਨਾ ਕਿ ਸਾਡੀ ਕੀ ਜ਼ਿੰਮੇਵਾਰੀ ਬਣਦੀ ਹੈ।
ਜੀ
ਤੇ ਉਹ ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਇਹ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਦੀ।
ਜੀ, ਬਣਦੀ ਉਹਨਾਂ ਦੀ।
ਹਾਂ ਬਿਲਕੁਲ ਬਣਦੀ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਜੀ।
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ। ਸੋ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਓਵਰਆਲ ਗੱਲ ਜਿਹੜੀ ਨਿਕਲ ਕੇ ਆਉਂਦੀ ਸਾਹਮਣੇ ਕਿ ਭਾਈਚਾਰਕ ਸਾਂਝ ਦੀ ਜਿੱਥੇ ਗੱਲ ਕਰਦੇ ਹੋ ਉੱਥੇ ਸਾਡਾ ਤੁਹਾਡਾ ਕੋਈ ਵੈਰ ਨਹੀਂ, ਹਿੰਦੂ ਸਾਡੇ ਭਰਾ ਨੇ, ਮੁਸਲਮਾਨ ਸਾਡੇ ਭਰਾ ਨੇ, ਪਰ ਜਦੋਂ ਗੁਰੂ ਸਾਹਿਬ ਦੇ ਨਾਂ ਤੇ ਮਰਿਆਦਾ ਦੀ ਗੱਲ ਆਊਗੀ ਤੇ ਮਰਿਆਦਾ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ। ਅਸੀਂ ਗੁਰੂ ਘਰ ਜਾਣਾ ਸੀ, ਚਾਰ ਦਰਵਾਜ਼ੇ ਇਸ ਕਰਕੇ ਰੱਖੇ ਗਏ ਆ ਦਰਬਾਰ ਸਾਹਿਬ ਦੇ ਕਿ ਉੱਥੇ ਆਓ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਗਿਆਨ ਲੈ ਕੇ ਤੇ ਆਪਣੇ ਜਿਹੜੇ ਜਿਹੜਾ ਤੁਹਾਡੇ ਅੰਦਰ ਹਨੇਰਾ ਹੈ ਉਹਨੂੰ ਦੂਰ ਕਰੋ, ਵਹਿਮਾਂ ਭਰਮਾਂ ਤੋਂ ਬਾਹਰ ਆਓ। ਤੇ ਪਰ ਜੇ ਆਪਾਂ ਉਹਦੀ ਹਜ਼ੂਰੀ 'ਚ ਬੈਠ ਕੇ ਹੀ ਉਹੀ ਕਰਮਕਾਂਡ ਕਰਨੇ ਤੇ ਉਹਦੀ ਇਜਾਜ਼ਤ ਕਦੇ ਵੀ ਨਹੀਂ ਦਿੱਤੀ ਜਾ ਸਕਦੀ। ਬੇਸ਼ੱਕ ਬਹੁਤ ਲੋਕਾਂ ਨੂੰ ਇਸ ਗੱਲ ਦੀਆਂ ਮਿਰਚਾਂ ਲੱਗਣਗੀਆਂ ਕਿ ਭਾਈ ਇਹ ਸਾਡੇ ਵਿਰੁੱਧ ਬੋਲਦੇ, ਅਸੀਂ ਕਿਸੇ ਧਰਮ ਦੇ ਵਿਰੁੱਧ ਨਹੀਂ, ਕਿਉਂਕਿ ਜੇ ਜਨੇਊ ਦੀ ਰੱਖਿਆ ਕਰਨੀ ਪਈ ਤੇ ਤਾਂ ਵੀ ਗੁਰੂ ਸਾਹਿਬ ਅੱਗੇ ਆਉਂਦੇ ਨੇ। ਜਦੋਂ ਗਨੀ ਖਾਂ ਨਬੀ ਖਾਂ ਦੀ ਗੱਲ ਚੱਲੂਗੀ ਤੇ ਉਹ ਸਾਡੇ ਭਾਈਚਾਰਕ ਸਾਂਝਾਂ ਨੇ, ਪੀਰ ਬੁੱਧੂ ਸ਼ਾਹ ਦੀ ਗੱਲ ਚੱਲੂਗੀ ਤੇ ਉਹ ਸਾਡੇ ਸਤਿਕਾਰਯੋਗ ਨੇ, ਜਦੋਂ ਰਾਮ ਜੀ ਦੇ ਨਾਂ ਦੀ ਗੱਲ ਚੱਲੂਗੀ ਉਹ ਸਾਡੇ ਸਤਿਕਾਰਯੋਗ ਨੇ, ਪਰ ਜਦੋਂ ਮਰਿਆਦਾ ਦੀ ਗੱਲ ਆਊਗੀ ਤੇ ਮਰਿਆਦਾ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ Surkhab Tv. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।